ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਪਿੰਡ ਤੋਂ ਤਾਂ ਟਾਈਮ ਨਾਲ ਚੱਲ ਪਏ ਤੇ ਮੰਨ ਲਓ ਸੱਤ ਕੁ ਵਜੇ ਹੈ ਨਾ, ਛੇ ਸੱਤ ਕੁ ਵਜੇ ਘਰ ਤੋਂ ਨਿਕਲ ਗਏ ਤੇ ਬਾਕੀ ਤੁਹਾਨੂੰ ਪਤਾ ਹੀ ਹੈ ਰੀਪਰ ਹੈ ਨਾ, ਪਹਿਲੀ ਵਾਰੀ ਜਾਣਾ ਫਸਟ ਟਾਈਮ, ਸਮਾਨ ਪੂਰਾ ਕਰਦੇ ਕਰਾਉਂਦੇ ਵੀ ਰਾਤ ਦੇ ਹੁਣ ਤਾਂ ਰਾਜੂ ਬਾਰਾਂ ਹੀ ਵੱਜ ਗਏ ਹਨਾ।
ਹਾਂ ਜੀ, ਹੋ ਗਿਆ ਹੋਣਾ ਤਾਂ ਹੋ ਗਿਆ।
ਹੈਂ ਗਿਆਰਾਂ ਵੱਜ ਕੇ ਸੱਤ ਮਿੰਟ ਹੋ ਗਏ ਬਾਈ, ਇੱਕ ਘੰਟਾ ਰਹਿ ਗਿਆ।
ਹਾਂ,
ਪੰਦਰਾਂ ਤਰੀਕ ਕਿਹਾ ਤਾਂ ਫੋਰਮੈਨ ਨੂੰ, ਗੁਰਵਿੰਦਰ ਨੂੰ, ਮੈਂ ਕਿਹਾ ਵੀ ਪੰਦਰਾਂ ਤਰੀਕ ਨੂੰ ਤੁਰਨਾ ਆਪਾਂ, ਬਈ ਤਿਆਰੀ ਚੌਦਾਂ ਦੀ ਬਣ ਗਈ ਸੀ, ਉਹ ਪੰਦਰਾਂ ਹੀ ਹੋ ਗਈ ਉਹ ਹਨਾ, ਵੀ ਗੱਲ ਕਹੀ ਇੱਕ ਘੰਟੇ ਬਾਅਦ ਪੰਦਰਾਂ ਤਰੀਕ ਹੋ ਜਾਣੀ।
ਬਸ ਇੱਕ ਘੰਟੇ ਬਾਅਦ ਹੁਣ। ਹਾਂ ਜੀ,
ਬਾਕੀ ਟਰੈਕਟਰ ਚੜਾ ਕੇ ਲਿਆਂਦਾ ਪਹਿਲਾਂ ਤਾਂ, ਪਹਿਲਾਂ ਜਿਹੜੀ ਟੋਕਰੀ ਆ ਨਾ ਇਹਦਾ ਤਾਂ ਦਾ ਵੀ ਜਿਹੜੀ ਉੱਪਰ ਆ ਬਣੀ ਹੋਈ ਆ ਦੂਈ ਟਰਾਲੀ ਜਿਹੜੀ ਹੈ ਨਾ ਕਵਾੜ ਕਵਾੜੀਆਂ ਤੋਂ ਲਿਆਂਦੀ ਸੀ, ਉਹਦੀ ਟੋਪੀ ਬਣੀ ਆ ਜਿਹੜੀ।
ਉਹ ਖੜਾ ਸਾਹਮਣੇ। ਹਾਂ
ਪਹਿਲਾਂ ਤਾਂ ਐਂ ਤਾਂ ਵੀ ਸਣੇ ਟੋਪੀ ਲੱਗੇ ਹੋਏ ਟਰੈਕਟਰ ਚੜ੍ਹ ਜੂ, ਪਰ ਅਰਜਨ ਟਰੈਕਟਰ ਬਾਈ ਬੜਾ ਬਹੁਤ ਆ, ਉੱਚਾ ਬਹੁਤ ਆ, ਪਰ ਟੋਪੀ ਖੋਲ ਕੇ ਫਿਰ ਵਿੱਚ ਬਾੜਿਆ, ਫੇਰ ਟੋਪੀ ਉੱਪਰ ਧਰੀ, ਯਾਨੀ ਬਸ ਦੋ ਤਿੰਨ ਘੰਟੇ ਇੱਕ ਨੇ ਖਰਾਬ ਹੋ ਗਏ।
ਹਾਂ
ਬਾਕੀ ਸਾਡੇ ਡਰਾਈਵਰ ਸਾਹਿਬ ਜਿਹੜੇ ਤੂੜੀ ਵਾਲੇ, ਇਹ ਸਵੇਰੇ ਬਾਈ ਆ ਗਿਆ ਤਾਂ ਇਹ ਆ ਕੇ ਪਤਾ ਨਹੀਂ ਇਹਦੇ ਮਨ 'ਚ ਵਿਚਾਰੇ ਦੇ ਕੀ ਆਇਆ, ਇਹ ਘਰ ਨੂੰ ਵਗ ਗਿਆ। ਤੇ ਇਹਨੂੰ ਹੁਣ ਜਾ ਕੇ ਫੇਰ ਲੈ ਕੇ ਆਏ, ਲੈ ਕੇ ਆਉਣ ਤੋਂ ਬਾਅਦ ਹੁਣ ਜਾ ਕੇ ਟਰੈਕਟਰ ਟਰੂਟਰ ਚੜਾ ਕੇ ਹੁਣ ਮਸ਼ੀਨ ਲੱਗੇ ਹੋਏ ਆ ਪਾਉਣ। ਬਾਕੀ ਜਿਹੜਾ ਰਹਿਣ ਦਾ ਅਰੇਂਜਮੈਂਟ ਆ ਸੌਣੇ ਸੂਣੇ ਦਾ, ਆਹ ਟਰਾਲੀ ਦੇ ਵਿੱਚ ਲਾ ਲਾਂਗੇ ਹਨਾ ਗੱਦੇ, ਮੰਨ ਲਓ ਗੱਠਾਂ ਜਿਹੜੀਆਂ ਪਰਾਲੀ ਦੀਆਂ ਹੁੰਦੀਆਂ, ਉਹ ਗੱਠਾਂ ਇਹਦੇ, ਹਾਂ ਗੱਠਾਂ ਇਹਦੇ ਵਿੱਚ ਸਾਰੀਆਂ ਚਿਣ ਕੇ ਵੀ ਉੱਪਰ ਆਪਣਾ ਵਧੀਆ।
ਹਾਂ, ਇੱਕ ਆਪਣਾ ਇੱਧਰ ਲੱਗਿਆ ਹੋਇਆ ਮੰਜਾ।
ਬਾਕੀ ਰਾਜੂ ਨੇ ਤਾਂ ਆਪਣਾ ਜੁਗਾੜ ਆਹ ਲਾ ਲਿਆ। ਰਾਜੂ ਇਹਦੇ ਮੋਟਰਾਂ ਚੜਾਉਣਾ ਭਾਈ, ਇਹ ਚੱਕਣਾ ਪੈਣਾ
ਕੋਈ ਨਹੀਂ, ਇਹ ਆਪਾਂ ਹਲੇ ਤਾਂ ਨਹੀਂ ਲਾਉਣਾ ਮੋਟਰਸਾਈਕਲ,
ਹੁਣ, ਇਹਦੇ ਨਾਲ ਗੁਰਵਿੰਦਰ ਵਾਲੀ ਲਾਉਣਾ।
ਇਹਨਾਂ ਵਾਲਾ ਚੜਾਉਣਾ।
ਹਾਂ, ਜਾਂ ਫਿਰ ਟਰਾਲੀ ਦੇ ਵਿੱਚ ਬੰਨ ਲਿਓ, ਆ ਟਰਾਲੀ ਦੇ ਲਾਗ ਨੂੰ ਖੜਾ ਕਰਕੇ ਨਾ ਟਰਾਲੀ ਦੇ ਨਾਲੇ ਬੰਨ ਲਿਓ।
ਮੈਂ ਤਾਂ ਸੋਚਿਆ ਜੀ, ਮੈਂ ਤਾਂ ਸੋਚਿਆ ਜੀ ਟਰਾਲੀ 'ਚ ਬੰਨ ਲਾਂਗੇ। ਹਾਂ ਜੀ, ਟਰਾਲੀ।
ਬਾਬੂ ਵੀ ਠੀਕ ਆ ਚੱਲ ਇੱਥੇ ਨਹੀਂ, ਉਰੇ ਨਹੀਂ ਹੁਣ ਲੱਗਣਾ ਜਗਾੜ ਕੋਈ।
ਕੋਈ ਨਹੀਂ, ਇਹਦਾ ਲਾ ਲਾਂਗੇ ਜੁਗਾੜ, ਜੇ ਨਾ ਵੀ ਹੋਇਆ ਕੋਈ ਚੱਕਰ ਨਹੀਂ। ਹਾਂ, ਵੈਸੇ ਇਹ ਤਾਂ ਹੁਣ ਵਧੀਆ ਬਣਿਆ ਹੋਇਆ, ਦੇਖੋ ਤੁਸੀਂ, ਮੈਂ ਨਾ ਓਕੇ ਕਰਿਆ ਹੋਇਆ ਇਹ।
ਹਾਂ, ਇੱਕ ਨੰਬਰ ਚੱਕ ਕੇ ਨਾ ਹੋਰ ਉੱਪਰ ਇੱਕ ਪਿੰਨ ਹੋਰ ਚੱਕ ਕੇ ਟੱਕ ਆ ਉੱਪਰ ਟੱਕ ਪਾ ਲਾ।
ਹਾਂ ਜੀ, ਹਾਂਜੀ, ਐਂਡ ਵਾਲੀ 'ਚ।
ਹਾਂ, ਇੱਕ ਨੰਬਰ ਟੱਕ ਚੱਕ ਕੇ ਉੱਪਰ ਹੋਰ ਇਹ ਜੇ ਪਾ ਲੈਣਾ ਤੇਰੇ ਵਾਲੀ ਚ।
ਹਾਂ, ਉਹ ਐਂਡ ਐਂਡ ਵਾਲੀ 'ਚ ਪੈ ਜਾਣਾ।
ਹਾਂ, ਕਿਉਂ ਐ ਫਿਰ ਮਾੜਾ ਜਿਹਾ ਉੱਚਾ ਕਈ ਵਾਰੀ ਐ ਵੀ ਕੋਈ ਥੱਲੇ ਥੁੱਲੇ ਜੇ ਨੰਬਰ ਲੱਗੀ ਜਾਵੇ। ਬਾਕੀ ਧੋ ਕੇ ਮਸ਼ੀਨ ਦੀ ਐਨ ਗੱਲ ਬਣਾਤੀ ਅੱਜ, ਲਾਈ ਰਹੀ ਜਿਵੇਂ ਆਪੇ ਮੈਂ ਵੀ।
ਲਿਸ਼ਕਾਂ ਮਾਰਦੀ ਆ ਤਾਂ ਹੀ, ਲਿਸ਼ਕਾਂ ਵੀ ਤਾਂ ਹੀ ਮਾਰਦੀਆਂ ਨਾ।
ਹਾਂ
ਇੱਧਰ ਰੱਖ ਲਿਆ।
ਹਾਂ, ਉਹ ਹਾਈਡ੍ਰੋਲਿਕ ਵਾਲਾ ਢੱਕਣ ਢੁੱਕਣ ਲੱਗੋ। ਪੀਪੀ ਕਿੱਥੇ ਰੱਖੀ ਹੈ ਬਾਜੀ ਦਾ? ਉਹ ਉਹਦੇ ਪਿੱਛੇ ਰੱਖਤੀ ਬਾਈ, ਪਿੱਛੇ ਰੱਖਤੀ ਦੀ।
ਉਹਦੇ ਪਿੱਛੇ ਇਹਦੇ ਪਿੱਛੇ ਆ ਜੀ। ਆ ਸਾਰਾ ਕੁਝ ਰੱਖਿਆ। ਹਾਂ, ਐਨ ਟਾਇਟ ਐਨ ਵਧੀਆ ਪਈ ਆ, ਹਿੱਲੂਗੀ ਨਹੀਂ।
ਹਾਂ, ਸਵੇਰੇ ਮਾੜਾ ਜਿਹਾ ਨਾ ਧੁੱਪਾਂ ਨਿਕਲੇ ਤੇ ਜਿਵੇਂ ਆ ਪਿਆ ਨਾ ਗੋਲ ਘੁਧਾਰੇ ਜੇ, ਇਹ ਪਾਲਸ ਜੀ ਦੇ ਪਏ ਹੋਏ ਆ, ਜਿਹੜੀ ਪਾਲਸ ਜੀ ਲਾਈ ਨਾ।
ਹਾਂ ਹਾਂ, ਬਾਕੀ ਜਿਵੇਂ ਕੋਈ ਹੱਥ ਲਾ ਜਾਂਦਾ ਆ ਮਾੜਾ ਮੋਟਾ, ਹਾਂ, ਰਗੜ ਦਾਂਗੇ ਇੱਕ ਵਾਰ।
ਨਹੀਂ ਨਹੀਂ, ਉਹ ਪਾਲਸ ਦੇ ਹੀ ਆ ਇਹ। ਬਾਕੀ ਆਪਣਾ ਵੀਰ ਇੱਕ ਅਮਰੀਕਾ 'ਚ ਆ, ਅਮਰੀਕਾ 'ਚ ਆ ਬਾਈ, ਬਰਨਾਲੇ ਏਰੀਏ ਦਾ। ਉਹ ਬਹੁਤ ਜੇ ਕਹਿੰਦਾ ਹੁੰਦਾ ਵੀਰੇ ਰੇਡੀਆਂ ਟੇਪ ਜ਼ਰੂਰ ਲਾਈ ਮਸ਼ੀਨ ਦੇ ਮਗਰ, ਉਹਦੇ ਫਿਰ ਬਾਈ ਦੀ ਮੈਂ ਕਿਹਾ ਵੀ ਪੁਰਾਣੀ ਮਸ਼ੀਨ ਤੋਂ ਨਾ ਪਿਛਲੇ ਸਾਲ ਲੱਗੀ ਨਹੀਂ ਦੀ ਐਤਕੀ, ਮੈਂ ਕਿਹਾ ਵੀ ਜ਼ਰੂਰ ਬਾਈ ਵੀਰ ਦੀ ਤਮੰਨਾ ਪੂਰੀ ਕਰਨੀ ਆ। ਟੇਪ ਸਪੈਸ਼ਲ ਟੇਪ ਲੈ ਕੇ ਜਾ ਕੇ ਆਪਣੇ ਚਮਕੌਰ ਸਾਹਿਬ ਤੇ ਇੱਕ ਦਿਨ ਲਿਆਇਆ ਤਾਂ ਮੈਂ ਕਿਹਾ ਜਿੱਦਣ ਜਾਵਾਂਗੇ ਉਦਣ ਲਾਵਾਂਗੇ।
ਚਮਕਾ ਮਾਰਦੀ ਆ ਪੂਰੀ।
ਬਰਨਾਲੇ ਦਾ ਵੀਰ ਆਪਣਾ ਅਮਰੀਕਾ 'ਚ ਆ, ਉਹ ਬਹੁਤ ਕਹਿੰਦਾ ਹੁੰਦਾ ਵੀਰੇ ਨਿੰਦਰਾ ਜ਼ਰੂਰ ਲਾ ਕੇ ਆਈ ਚੀਜ਼ਾਂ ਲਾ ਕੇ ਰੱਖਿਆ ਕਰ ਮਸ਼ੀਨ ਤੇ ਨਾ, ਵੀ ਜਦੋਂ ਚੱਲਦੀ ਆ ਰੋਡ ਤੇ ਤਾਂ ਪਿੱਛੇ ਤੇ ਬਾਈ ਕੁਛ ਨਹੀਂ ਪਤਾ ਲੱਗਦਾ। ਵਧੀਆ ਬਾਈ ਆਪਣਾ ਵੀ ਫਾਇਦਾ ਹੀ ਆ ਨਾ। ਸਾਰੀ ਲਾਤੀ, ਜਿਵੇਂ ਮੁੱਛਾਂ ਬਾਹਰ ਆ ਇਹਨੂੰ ਵੀ ਲਾਤੀ, ਉਹਦੇ ਬਾਅਦ ਮੂਹਰੇ ਉਹਨੂੰ ਲਾਤੀ ਆਪਣੇ ਟੂ ਸਕੰਜੇ ਨੂੰ।
ਇੱਕ ਆ ਲਾਈਟ ਲਾਤੀ।
ਹਾਂ ਇਹ ਵਧੀਆ ਰਾਜੂ, ਬਹੁਤ ਵਧੀਆ ਲੱਗਦੀ ਆ।
ਹਾਂ, ਬਹੁਤ ਵਧੀਆ ਚੱਲਦੀ ਆ। ਆਹ ਦੇ ਚੱਲ ਵੀ।
ਹਾਂ ਪੁਲਿਸ ਲਾਈਟ ਆ ਬਲ ਪਈ ਐ, ਵਧੀਆ ਗੱਲ ਬਣ ਗਈ ਇਹਦੀ ਵੀ, ਐ ਟਿਕਾਣੇ ਲੱਗੀ ਆ ਨਾਲੇ।
ਹਾਂ, ਹਲੇ ਅੱਧੀਆਂ ਵਿੱਚ ਪਈਆਂ ਲਾਣੇ ਵਾਲੀਆਂ।
ਲਾਉਂਗੇ ਹੁਣ ਜਾ ਕੇ।
ਹਾਂ
ਇੱਕ ਤਾਂ ਉਹ ਏਅਰ ਕਲੀਨਰ ਦੇ ਵਿੱਚ ਦੋ ਲਾਈਟਾਂ ਏਅਰ ਕਲੀਨਰ ਦੇ ਵਿੱਚ ਰੱਖੋ।
ਹਾਂ
ਬਾਕੀ ਮਹਾਰਾਜ ਰੱਖੇ ਸੁੱਖ ਵੀ ਕਿਰਪਾ ਬਣਾਈ ਰੱਖੇ ਹੈ ਨਾ। ਬਾਕੀ ਬੰਦਾ ਆਪਣਾ ਪਹੁੰਚ ਗਿਆ ਇੱਧਰ ਮਾਸਟਰ ਸਲੀਮ।
ਹਾਂ। ਪ੍ਰਗਟ ਪ੍ਰਗਟ ਇਹ ਲੇਖਕ ਆ, ਗਾਇਕ ਨਹੀਂ ਹੈਗਾ।
ਹੈਂ ਹੈਂ
ਇਹ ਲੇਖਕ ਆ, ਗਾਣੇ ਲਿਖਦਾ ਹੈ ਪ੍ਰਗਟ।
ਪਹਿਲਾਂ ਸਵੇਰ ਦਾ ਫੋਨ ਲਾਇਆ ਇਹਨਾਂ ਨੂੰ ਮੈਂ ਅੱਠ ਵਜੇ ਦਾ ਵੀ ਆ ਜਾਓ, ਆਏ ਕਿੰਨੇ ਵਜੇ?
ਹਾਂ,
ਚਾਰ ਵਜੇ, ਤਿੰਨ ਵਜੇ?
ਬਈ ਆ ਗਏ ਤਿੰਨ ਕੁ ਵਜੇ ਆ ਗਏ।
ਤਿੰਨ ਵਜੇ। ਇੰਨੀ ਲੇਟ ਕਾਹਤੇ ਹੋ ਗਏ?
ਬਈ ਯਾਰ ਮਣੀ ਨੇ ਲੇਟ ਕਰਾਤਾ, ਮੈਂ ਤੈਨੂੰ ਸੁਬਾਹ ਕਿਹਾ ਹੀ ਯਾਰ ਬਈ।
ਇਹ ਤਾਂ ਮੈਨੂੰ ਫੋਨ ਕਰੀ ਜਾਂਦਾ ਤਾ ਕੱਲ ਦਾ, ਇਹ ਤਾਂ ਕੱਲ ਦਾ ਫੋਨ ਕਰੀ ਜਾਂਦਾ
ਹਾਂ
ਯਾਰ ਬਈ ਮੈਂ ਕੱਲ ਦਾ ਹੀ ਕਹੀ ਜਾਂਦਾ ਸੀ
ਮੈਨੂੰ।
ਫਿਰ ਕਈ ਬਾਈ ਹਨਾ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕਰਦੇ ਤੇ ਵੀ ਬਾਈ ਭਜਨ ਨੂੰ ਜ਼ਰੂਰ ਲੈ ਕੇ ਜਾਈ।
ਯਾਰ।
ਬਾਈ ਭਜਨ ਦੇ ਨਾ ਤੁਹਾਨੂੰ ਮੈਂ ਦੱਸਿਆ ਤਾਂ ਪਹਿਲਾਂ ਵੀ ਹਨਾ ਵੀ ਉਹਦਾ ਲੈਂਟਰ ਦਾ ਨਾ ਕੰਮ ਵਿਚਾਲੇ ਰੁਕਿਆ ਹੋਇਆ। ਮੰਨ ਲਓ ਜਿਹੜੇ ਸਰਕਾਰੀ ਪੈਸੇ ਆਉਂਦੇ ਆ ਹਨਾ, ਥੋੜ੍ਹੇ ਜਿਹੇ ਤਾਂ ਕੁਛ ਆਏ ਹੋਏ ਆ, ਕੰਮ ਚੱਲੀ ਜਾਂਦਾ। ਮੰਨ ਲਓ ਢਾਈ ਬੈਠਾ ਮਕਾਨ ਆ, ਉਹ ਕਹਿੰਦਾ ਵੀ ਮੈਂ ਜੇ ਚੱਲ ਗਿਆ ਬਾਈ ਮੇਰਾ ਸਿਸਟਮ ਪਿੱਛੇ ਤੋਂ ਲੋਟ ਨਹੀਂ ਆਉਣਾ, ਵੀ ਆਹ ਸੀਜ਼ਨ ਤੁਸੀਂ ਲਾ ਲਓ, ਗਾਹਾਂ ਵਾਲੇ ਸੀਜ਼ਨ ਮੈਂ ਆਪੇ ਆ ਜਾਊਂਗਾ ਨਾਲ ਹਨਾ।
ਹਾਂ,
ਫਿਰ ਨੰਬਰ ਦੋ ਤੇ ਇੱਕ ਕੁੜੀ ਦੇ ਪੇਪਰ ਆ ਉਹਦੀ ਤੇ ਵੀਹ ਮਾਰਚ ਤੇ ਪੇਪਰ ਆ, ਵੀਹ ਫਰਵਰੀ ਤੇ ਪੇਪਰ ਸਟਾਰਟ ਆ, ਪਤਾ ਨਹੀਂ ਮਾਰਚ ਦੇ ਪਤਾ ਨਹੀਂ ਫਰਵਰੀ ਦੇ।
ਫਰਵਰੀ ਤੇ ਹੀ ਹੈ ਜੀ ਮੈਨੂੰ ਲੱਗਦਾ।
ਹਾਂ ਫੇਰ ਕਹਿੰਦਾ ਬਾਈ ਪੇਪਰਾਂ ਦਾ ਔਖਾ ਹੋਣਾ, ਕੁੜੀ ਬਾਈ ਉਰੇ ਖਮਾਣੋਂ ਪੜ੍ਹਦੀ ਆ, ਸਾਡਾ ਪਿੰਡ ਉਰੇ ਛੇ ਸੱਤ ਕਿਲੋਮੀਟਰ ਆ ਨਾ, ਉਹਨੂੰ ਆਉਣਾ ਜਾਣਾ ਔਖਾ। ਕਹਿੰਦਾ ਵੀ ਕੁੜੀ ਛੱਡਣੀ ਵੀ ਪੈਣਾ, ਪੈ- ਲੈ ਕੇ ਵੀ ਆਉਣੀ ਪਿਆ ਕਰਨੀ, ਛੱਡਣੀ ਵੀ ਪਿਆ ਕਰਨੀ ਆ। ਮਾਂ ਚੱਲ ਨਾ ਬਾਈ ਮਜਬੂਰੀਆਂ ਉਹ ਵੀ ਹੁਣ ਜ਼ਰੂਰੀ ਆ।
ਹਾਂ
ਬਾਕੀ ਸਕੰਜੇ ਦਾ ਨਜ਼ਾਰਾ ਆ ਗਿਆ, ਜਿੰਨਾ ਸਕੰਜੇ ਨੇ ਸਮਾਨ ਸਾਂਭ ਲਿਆ।
ਹਾਂ ਜੀ,
ਰਾਜੂ ਸਮਾਨ ਸਾਰਾ ਰੱਖ ਲਿਆ ਉਰੇ ਵਾਲਾ ਵੀ
ਐਨ ਓਕੇ ਕਰਤਾ ਜੀ
ਹਾਂਜੀ ਬਈ, ਹਾਂ ਬਈ, ਸਾਰਾ ਓਕੇ।
ਹੈਂ?
ਪੂਰਾ, ਐਨ ਲੋਕ ਲੂਕ ਕਰਤਾ, ਸਾਰੇ ਜਿੰਦੇ ਲਾਤੇ,
ਹਾਂਜੀ ਬਈ, ਜ਼ਿਆਦਾ ਨਹੀਂ ਜਿੰਦਾ ਜਾਂਦਾ ਰਾਤ ਲੋਕ ਲੋਕ
ਬਸ ਠੀਕ ਆ।
ਤਾਲੇ ਲਿਆ ਕੇ ਨਵੇਂ ਲਾਤੇ।
ਸਾਰੇ ਟੂਲਾਂ ਨੂੰ ਜੰਦੇ ਲਾਤੇ ਬਈ ਯਾਰ।
ਆਪਾਂ ਤੁਹਾਨੂੰ ਦੱਸਿਆ ਤਾਲੇ ਤੁਸੀਂ ਤੁਸੀਂ ਮੰਗਾਏ ਤੇ ਤਾਲੇ, ਮੈਂ ਕਿਹਾ ਹਾਂ, ਤਾਲੇ ਲਾਤੇ ਇੱਧਰ ਸਾਰੇ ਟੂਲਾਂ ਨੂੰ, ਸਾਈਡ ਟੂਲ ਨੂੰ ਵੀ ਲਾਤੇ, ਸਾਈਡ ਟੂਲ ਨੂੰ ਵੀ ਤਾਲੇ ਲਾਤੇ।
ਹੈਂ ਹਾਂ ਰਾਜੂ ਨੇ ਲਾ ਲਿਆ ਬੈੱਡ ਆਪਣਾ ਉਰੇ। ਚੱਲ ਆ ਵੀ ਹੈਂ। ਹਾਂ ਬਾਕੀ ਆਹ ਲਾ ਲਾਤੀ ਟੇਪ ਹੀ ਆ ਤੇ ਵਧੀਆ ਲੱਗਦੀ ਆ ਕਿਉਂਕਿ ਮੂਹਰੇ ਫਰੰਟ ਆ ਨਾ, ਕਈ ਵਾਰ ਖੜੇ ਕੋਲ ਬੰਦ ਬੰਦ ਹੁੰਦੀ ਆ ਮਸ਼ੀਨ ਜ਼ਿਆਦਾ, ਫਿਰ ਮੂਹਰੇ ਤੇ ਲਾਈਟ ਲੂਟ ਕੋਈ ਆਊਗਾ ਪਤਾ ਲੱਗ ਜਾਂਦਾ।
ਹਾਂ ਹਾਂ,
ਉਹ ਬਾਸਕਟ ਮੱਕੀ ਵਾਲੀ ਖਰਾਬ ਹੋ ਗਈ ਰਾਜੂ ਦੂਈ ਸਾਰੀ ਉਹ।
ਅੱਛਾ ਜੀ।
ਇਹ ਪਈ ਉਹਦੀ ਆਪਣੇ ਕੋਲ ਘਰਾਂ।
ਨਵੀਂ।
ਹਾਂ, ਕਟਰ ਨਾਲ ਨਹੀਂ ਦੀ ਆਈ ਇਹ।
ਠੀਕ ਮੈਂ ਹਾਂ ਜੀ, ਹਾਂ ਜੀ, ਵਧੀਆ।
ਹਾਂ ਬਈ, ਹੁਣ ਮੈਂ ਉੱਥੇ ਦੇਖ ਲਾਂਗੇ। ਮੱਕੀ ਮੈਨੂੰ ਮਿਲੀ ਇੱਕ ਜਗ੍ਹਾ ਦੀ ਰਿਪੋਰਟ ਨਹੀਂ,
ਫੱਟੀਆਂ ਵੀ ਸਾਰੀਆਂ ਉਹ 'ਚ ਰੱਖ ਲਈਆਂ ਆਪਾਂ ਨੇ
ਹੂੰ
ਮੀਟਰ ਪੱਟੀਆਂ ਲੈ ਆਇਆ ਮੈਂ, ਜਰਮਨ ਵਾਲੇ ਤੇ ਲਿਆ ਸਾਰਾ ਸਮਾਨ।
ਦੂਈ ਮਸ਼ੀਨ ਦੀ। ਦੂਈ ਮਸ਼ੀਨ ਦੀਆਂ ਉਹ
ਹਾਂ, ਦੂਈ ਮਸ਼ੀਨ ਨੇ ਜਰਮਨ, ਇਹਦੇ ਛੋਟੀ ਪੱਟੀ ਆ, ਇਹ ਤਾਂ ਲੋੜ ਨਹੀਂ ਪੈਣੀ।
ਬਸ ਇਹਦੇ ਤਾਂ ਹਾਂ
ਹੂੰ
ਜਰਮਨ, ਹਾਂ, ਜਰਮਨ ਸਟੀਲ ਵਾਲਿਆਂ ਦੇ ਇੱਕ ਦਿਨ ਮੈਂ ਸਾਰਾ ਹੀ ਸਮਾਂ ਕੱਲ੍ਹ ਫੇਰ ਲਿਆ ਆ।
ਉਹੀ ਆ ਜ਼ਿਆਦਾ ਉਹ ਕਰਦੀਆਂ ਹੁੰਦੀਆਂ। ਉਹਦਾ ਵੀ ਹੌਲੀ ਹੌਲੀ ਆਪਾਂ ਇਦਾਂ ਦਾ ਹੀ ਕਰਾ ਦੇਣਾ।
ਬਦਲ ਹੁਣ ਚੈਨ ਮੇਰੀ ਸਲਾਹ ਤੇ ਐਤਕੀ ਬਦਲਨੇ ਦੀ, ਪਰ ਉਹੀ ਤਾਂ ਹੁਣ ਦੂਰ ਆ, ਨਹੀਂ ਤਾਂ ਸ਼ਾਫਟਾਂ ਹੀ ਮੋਟੀਆਂ ਕਰ ਦੇਣੀਆਂ ਸੀ, ਅੱਠ ਨੰਬਰ ਸ਼ਾਫਟਾਂ ਕਰ ਦੇਣੀਆਂ ਸੀ ਉਹਦੀਆਂ, ਗਾਹਾਂ ਕਰ ਲੂੰਗੇ।
ਹਾਂ, ਨਹੀਂ ਗਾਹਾਂ ਕਰ ਲਾਂਗੇ, ਗਾਹਾਂ ਕਰ ਲਾਂਗੇ, ਗਾਹਾਂ ਕਰ ਲਾਂਗੇ। ਹਾਂ,
ਬਾਕੀ ਲੋਗੋ ਲਾਤੇ,
ਉੱਧਰ ਲੱਗ ਗਈ ਜੋਤ ਦੀ ਫੋਟੋ ਸਾਹਮਣੇ।
ਉਹ ਲਾਤੀ ਬੈਲੀ ਦੀ ਫੋਟੋ।
ਆਹ ਸਾਹਮਣੇ ਲੱਗੀ ਆ।
ਹਾਂ, ਵੈਲੀ ਦੀ ਫੋਟੋ ਲੱਗ ਗਈ ਬਈ।
ਕਹਿੰਦਾ ਪਾਪਾ ਬੋਲੋ, ਪਾਪਾ ਫੋਟੋ, ਪਾਪਾ ਫੋਟੋ, ਮਾਂ ਚੱਕ ਤੇਰੀ ਫੋਟੋ।
ਇਹਦੀ ਫੋਟੋ ਹੀ ਲਾ ਦਿੱਤੀ।
ਦਿਲ ਨਹੀਂ ਲੱਗਣਾ ਨਾ ਸਵੇਰੇ, ਦੇਖੀ ਰਾਤ ਦੇਖੀ ਕਿੰਨਾ ਰੋਣਾ ਦੇਖੀ ਕਿੰਨਾ ਉਹਨਾਂ।
ਉਹ ਸੁੱਤੇ ਪਏ ਨੂੰ ਛੱਡ ਕੇ ਆਏ ਆ, ਉਹ ਤਾਂ ਉਤਰਦਾ ਹੀ ਨਹੀਂ ਤਾਂ।
ਹੈਂ, ਸੁੱਤੇ ਪਏ ਨੂੰ ਛੱਡ ਕੇ ਦੋਵੇਂ ਸੌਂਗੇ।
ਹਾਂ, ਬੜਾ ਤਾਂ ਉਤਰਦਾ ਹੀ ਨਹੀਂ ਤਾਂ।
ਉਹਦਾ ਮੈਂ ਹਿਸਾਬ ਲਾ ਲਾ ਬਾਈ, ਸਵੇਰੇ ਉਹਨੇ ਦੇਖਣਾ ਨਾ ਵੀ ਮਸ਼ੀਨ ਹੈ ਨਹੀਂ, ਵੀ ਪਾਪਾ ਵੀ ਹੈ ਨਹੀਂ, ਉਹਦਾ ਬਹੁਤ ਰੋਣਾ ਸਵੇਰੇ ਦੇਖੀ ਨੂੰ।
ਉਹ ਤਾਂ ਉਤਰਦਾ ਨਹੀਂ ਤਾਂ ਇੱਕ ਮਿੰਟ ਲਈ ਵੀ।
ਹਾਂ, ਬਾਕੀ ਇੱਧਰ ਲੋਗੋ ਦਿੱਤਾ ਹੋਇਆ ਬਣਾਉਣਾ, ਹੁਣ ਬਾਈ ਸਮੇਂ ਨੇ ਇਜਾਜ਼ਤ ਨਹੀਂ ਦਿੱਤੀ। ਕਈ ਵੀਰੇ ਕਹਿੰਦੇ ਨੇ ਨਾ ਵੀ ਬਾਈ ਜ਼ਰੂਰ ਬਣਵਾਈ ਉਰੇ ਕੁਛ, ਪਰ ਮੈਂ ਆਪਣਾ ਲੋਗੋ ਹੀ ਹੈ ਨਾ ਜਿਹੜਾ ਆਪਣਾ ਚੈਨਲ ਦਾ, ਉਹੀ ਉਹਨੇ ਵੀਰ ਨੇ ਜਿਵੇਂ ਉਹ ਗੋਲ ਆ, ਉਹਨੇ ਸ਼ੇਪ ਦੀ ਚੌਰਸ ਦੇ ਵਿੱਚ ਬਹੁਤ ਸੋਹਣਾ ਬਣਾਤਾ ਤਾ ਵੀ ਮੰਨ ਲਓ ਵਿੱਚ ਕੰਬਾਈਨ ਦੀ ਫੋਟੋ ਬਣਾਤੀ ਦੀ, ਵਾਢੀ ਕਰਦੀ ਦੀ ਹੈ ਨਾ, ਥੱਲੇ YouTube, Instagram, Facebook ਦਾ ਲੋਗੋ ਲਾ ਕੇ ਬਾਕੀ ਬਹੁਤ ਸੋਹਣਾ ਬਣਾਤਾ ਤਾ।
ਇੱਥੇ ਹਾਂ ਹਾਂ ਅੱਛਾ,
ਬਾਕੀ ਹੁਣ ਸਮੇਂ ਨੇ ਇਜਾਜ਼ਤ ਦਿੱਤੀ ਨਹੀਂ, ਟਾਈਮ ਲੱਗਿਆ ਨਹੀਂ ਵੀ।
ਉੱਦਾਂ ਨਾਲ ਲੈ ਕੇ ਚੱਲੇ ਆਪਾਂ, ਉਹ ਨਾਲ ਲੈ ਕੇ ਜਾਣਾ ਜਾਂ ਚਲੋ ਫੇਰ ਲੱਗ ਜੂਗਾ ਤਾਂ ਤੁਸੀਂ ਗੇੜਾ ਕੱਢਣ ਆਏ ਜਿਵੇਂ ਜਾਂ ਕਿੱਦਾਂ ਲੈ ਜਾਓ।
ਹੈਂ, ਨਾ ਨਾ ਉੱਥੇ ਹੀ ਉਹਦੇ ਕੋਲੇ ਆ ਜੇ ਉਹ। ਹਾਂ ਹਾਂ, ਫੇਰ ਨਹੀਂ, ਫੇਰ ਚੱਲ ਦੇਖੀ ਜਾਊ। ਮੈਂ ਵੀ ਗਈ ਮਾਂ ਆਹ ਤੇਲ ਕਿੱਥੇ ਤੇ ਆ ਗਿਆ, ਮੈਂ ਉਹੀ ਤੇ ਮੈਂ ਉੱਥੇ ਤੇ ਆਇਆ ਯਾਰ, ਫਿਰ ਮੈਂ ਦੇਖਿਆ ਮੈਂ ਤੇਲ ਵੀ ਸਾਲਾ ਨਵਾਂ, ਇਹ ਮਾਤਾ ਨੇ ਤੇਲ ਚੋਇਆ।
ਹਾਂ ਹਾਂ, ਇਹ ਇਹ ਮਾਤਾ ਉਹਨਾਂ ਨੇ ਉੱਥੇ, ਹਾਂ ਜਦੋਂ ਆਪਾਂ ਦੋਵੇਂ ਪਾਸੇ ਚ ਹੋਇਆ ਸੀਗਾ, ਨਿਕਲੇ ਆ ਜਦੋਂ ਆਪਾਂ ਘਰੋਂ।
ਮਾਤਾ ਚੋਇਆ।
ਹਾਂ, ਮੰਮੀ ਕਹਿੰਦੀ ਵੀ ਕਦੇ ਵੀ ਨਵੀਂ ਚੀਜ਼ ਨਾ ਕੰਮ ਕਰਨ ਚੱਲੀ ਆ, ਵੀ ਕੰਮ ਕਰਨ ਵਾਸਤੇ ਚੱਲੀ ਆ, ਕਮਾਈ ਕਰਨ ਵਾਸਤੇ ਚੱਲੀ ਆ, ਤੇਲ ਚੋਣਾ ਮਾਂ ਜੀ ਸਦਕੇ ਜਿੰਨਾ ਮਰਜ਼ੀ ਚੋ।
ਹਾਂ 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 ਹਾਂ
ਹੂੰ
ਜਦੋਂ ਤੁਸੀਂ ਸੈਲਫ ਮਾਰੀ ਆ, ਜਦੋਂ ਮਾਤਾ ਨੇ ਚੋਇਆ ਸੀਗਾ।
ਹੂੰ ਹੂੰ ਚਲੋ ਬਾਕੀ ਕਰਦੇ ਆ ਲੋਡ ਸਮਾਨ, ਤੁਰਦੇ ਆ।
ਬਾਕੀ ਓਕੇ ਆ ਹੁਣ ਤਾਂ। ਉਹ ਲੱਗ ਗਏ ਆਪਣੇ ਲੋਕ ਸਾਰੇ ਹੁਣ ਐਨ ਪੂਰੇ ਸਾਰੇ ਟੋਟਲੀ।
ਹਾਂ, ਜਿੰਦੇ ਲਾ ਤੇ। ਹਾਂਜੀ ਬਈ, ਸਾਰੇ ਲਾ ਤੇ।
ਸਾਈਡਾਂ ਵਾਲਿਆਂ ਨੂੰ ਜ਼ਰੂਰੀ ਲਵਾਏ ਆ ਮੈਂ, ਇਹ ਸਾਈਡ ਦਾ ਵੀ ਓਲੇ ਸੀਗਾ ਫਿਰ ਮੈਂ ਕਿਹਾ
ਆਹੋ, ਉਹ ਸਮਾਨ ਤੈਨੂੰ ਪਤਾ ਹੀ ਆ ਫਿਰ।
ਕਿਉਂਕਿ ਇੱਥੇ ਪਤਾ ਨਹੀਂ ਲੱਗਦਾ ਥਾ।
ਆ ਇਹਨੂੰ ਤਾਂ ਦੋ ਲਾਉਣਾ ਚਾਹੇ ਉਹ ਤਾਂ ਨਟ ਕਰ ਦੋ ਇੱਕ, ਇਹਦਾ ਢੱਕਣ ਖੁੱਲ ਗਿਆ, ਚੱਕਿਆ ਵੀ ਜਾਂਦਾ।
ਠੀਕ ਆ ਜੀ। ਇਹ ਨਹੀਂ, ਹਾਂ ਜੀ, ਇੰਨਾ ਨਹੀਂ ਜਾਣੀ, ਆਪਾਂ ਪਾ ਦੇਣਾ ਨਟ ਪਾ ਦੇਣਾ ਇੱਥੇ। ਭਾਜੀ ਨੂੰ ਮੈਂ ਕਿਹਾ ਤੇ ਇਹ ਨਹੀਂ ਚੱਕਿਆ ਜਾਂਦਾ ਇੰਨਾ।
ਨਹੀਂ ਨਹੀਂ, ਇੱਕ ਨਟ ਵੀ ਪਾਉਣਾ ਅੱਜ, ਸਮਾਨ ਖਾਸਾ ਬਾਈ ਤੇ।
ਹਾਂ, ਨਟ ਪਾ ਦਾਂਗੇ, ਕਈ ਵਾਰ ਕੋਈ ਊਈਂ ਉਡਾ ਲੈਂਦਾ ਕੁਛ।
ਹਾਂ, ਬਾਕੀ ਜੀ ਪੀ ਐਸ ਦਾ ਬਾਈ ਨਜ਼ਾਰਾ ਬਹੁਤ ਆ।
ਹਾਂ
ਨਾਲ ਅੱਜ ਦਾ ਆਪਾਂ ਦੇਖੀਏ ਜੇ ਡਾਟਾ ਉਹਦਾ ਕੱਢ ਕੇ, ਚੌਦਾਂ ਤਰੀਕ ਅੱਜ ਨਾ,
ਹਾਂਜੀ,
ਨੈਟ ਬਹੁਤ ਹੌਲੀ ਚੱਲਦਾ।
ਉਰੇ ਨੈਟ ਦੀ ਉਹ ਆ ਪ੍ਰੋਬਲਮ ਆ।
ਨਹੀਂ, ਚੌਦਾਂ। ਓਕੇ ਓਕੇ ਕਰ ਦਿਓ ਬਸ।
ਸਾਰਾ ਏ ਟੂ ਜ਼ੈਡ ਖੇਤਾਂ ਵਾਲਾ ਤਾਂ ਨਾ ਸਵਾਦ ਲਿਆ ਦਿਆ ਕਰਨਾ, ਯਾਨੀ ਸਾਰਾ ਪਤਾ ਲੱਗ ਜਾਇਆ ਕਰੂ ਸ਼ਾਮ ਨੂੰ ਵੀ ਕਿੰਨੇ ਕਿੱਲੇ ਵੱਢੇ, ਮਸ਼ੀਨ ਖੜੀ ਆ, ਚੱਲਦੀ ਆ ਕਿ ਬੰਦ ਆ।
ਵਧੀਆ। ਹਾਂ, ਬਹੁਤ ਬਹੁਤ ਵਧੀਆ। ਉਹਦਾ ਜਦੇ ਚਾਬੀ ਮਾੜੀ ਜਿਹੀ ਕੱਟੀ ਜਾਂ ਕੁਛ ਕਰਿਆ ਜਦੇ ਆ ਜਾਂਦਾ।
ਹਾਂ
ਇਹਦਾ ਉਹ ਵੀ ਆ ਮੇਰੇ ਖਿਆਲ, ਜਿਵੇਂ ਕਹਿੰਦੇ ਕੋਈ ਪੰਗਾ ਲੈਂਦਾ, ਕੋਈ ਛੇੜਦਾ ਕੁਛ, ਜਦੇ ਮੈਸੇਜ ਆ ਜਾਂਦਾ ਹਨਾ ਜੀ?
ਹਾਂ,
ਪਹਿਲਾਂ ਕਾਲ ਵੀ ਆਉਂਦੀ ਆ ਹਨਾ, ਮੈਸੇਜ ਵੀ।
ਇਹ ਕਾਉਲ ਵਾਲਾ ਨਹੀਂ ਹੈਗਾ।
ਅੱਛਾ ਜੀ, ਮੈਸੇਜ ਆ ਜਾਣਾ। ਵਧੀਆ ਚੀਜ਼ ਆ, ਇਹਦਾ ਤਾਂ ਫਾਇਦਾ ਹੀ ਆ।
ਹੋਰ ਮਾਲ ਲਵਾਉਣਾ ਤਾਂ ਹੈਗਾ ਹੀ, ਹੁਣ ਦਵਾ ਕੇ ਪਰੇ ਕਰਾਂ।
ਇੱਧਰ ਸਟਿੱਪਣੀ ਵੀ ਐਨ ਓਕੇ ਆਪਣੀ ਹੁਣ।
ਆ ਸਾਰਾ ਦੇਖ ਕਿੱਥੇ ਖੜੀ ਆ ਮਸ਼ੀਨ, ਆ ਦੇਖ।
ਹਾਂ ਜੀ, ਆਹ ਆ ਗਿਆ।
ਠੀਕ ਆ, ਆਹ ਖੜੀ ਆ ਖਮਾਣੋ, ਮੇਨ ਹਾਈਵੇ ਤੇ ਖੜੀ ਆ। ਖਮਾਣੋ ਸ਼ਹਿਰ ਖੜੇ ਆ ਆਪਾਂ ਹੁਣ।
ਹਾਂਜੀ ਬਾਈ।
ਹਾਂ ਜੀ, ਹਾਂ ਜੀ, ਆਹ ਤੇ ਆ ਬਾਹਰ ਨਿਕਲ ਕੇ ਮਾੜਾ ਜਿਹਾ ਹਲਕਾ ਜਿਹਾ।
ਆ ਦੇ ਆ ਨਿਸ਼ਾਨ ਹਾਂ ਆ ਦੇ ਆ ਦੇ Malwa sweet shop, Malwa sweet shop ਉਹ ਸਾਹਮਣੇ, ਉਹਦੇ ਨਾਲ ਸਾਹਮਣੇ ਆ।
ਹਾਂ, ਆਹ ਆ ਗਈ ਆਪਣੀ। ਹਾਂ ਜੀ, ਆਹ ਦੇ ਇੱਥੇ ਹੀ ਆ, ਆ ਮੋਹਰੇ ਆ, ਮਸ਼ੀਨ ਦੇ ਮੋਹਰੇ ਹੀ ਆ, ਨਾਲ ਹੀ ਖੜੇ ਆ।
ਹੂੰ ਆ ਦੇ ਬਾਕੀ ਸਾਰਾ ਇੱਥੇ ਤੇ ਉਹ ਕਲਿੱਕ ਕਰ ਦਿੰਦੀ ਆ ਡਾਟਾ, ਇਹ ਨੈੱਟ ਨਹੀਂ ਨਾ ਚੱਲਦਾ ਆਪਣਾ ਫੋਨ ਦਾ, ਜਾਂ ਤਾਂ ਮੁੱਕ ਗਿਆ ਹੋਣਾ ਡਾਟਾ ਅੱਜ।
ਨਹੀਂ, ਉਰੇ ਸਪੀਡ ਘੱਟ ਆ ਜੀ, ਅਸੀਂ ਵੀ
ਹੂੰ
ਸਲੋ ਚੱਲਦਾ ਥੋੜ੍ਹਾ ਜਿਹਾ, ਸਲੋ ਚੱਲਦਾ ਜੀ।
ਚਲਾਉਂਦੇ ਸੀਗੇ, ਉਰੇ ਸਲੋ ਆ।
ਨਹੀਂ, ਉਹ ਉਹ ਸਿਮ ਜੀਓ, ਉਹ ਏਅਰਟੈਲ ਦੀ ਆ ਜਿਹੜੀ ਵੀ ਉਹ 'ਚ ਵਾਈਫਾਈ 'ਚ ਆ, ਉਹ 'ਚ ਸੱਚੋ
ਅੱਛਾ ਜੀ।
ਠੀਕ
ਜੀ ਪੀ ਐਚ।
ਅੱਛਾ ਜੀ।
ਠੀਕ ਹੈ ਜੀ।
ਇਹ ਆਪਣੀ ਜੀਓ ਦੀ ਆ।
ਆਹ ਇਹਦੀ ਸਲੋ ਆ, ਹਲੇ ਘੱਟ ਆ।
ਲੋ
ਹੁਣ ਲੋਕੀ ਵਿਹਲੇ ਆ ਸਾਰੇ, ਨੈੱਟ ਨੂੰ ਲੱਗੇ ਹੋਣੇ ਆ।
ਹੂੰ, ਸਹੀ ਗੱਲ ਆ ਜੀ।
ਆਹ ਟਾਈਮ ਲੋਡ ਕਿੰਨਾ ਹੁੰਦਾ।
ਸਾਰੇ ਹੁਣ।
ਦੇਖੀਏ ਟਰਾਲੀ ਪਈ ਆ ਕਿ ਨਹੀਂ।
ਉਹ ਕਰ ਲਿਆ ਉਹਨਾਂ ਨੇ, ਪਾ ਲਿਆ ਰੀਪਰ ਤਾਂ।
ਰੀਪਰ ਤਾਂ ਪੈ ਗਿਆ।
ਆ ਦੂਈ ਟਰਾਲੀ ਪਾਣਗੇ ਹੁਣ ਮਗਰ ਉਹਦੇ ਉਹ ਕਰਨ ਲਈ ਟਰਾਲੀ।
ਆ ਪਹਿਲਾਂ ਟਾਇਰ ਖੋਲ ਕੇ ਟਰਾਲੀ ਪਾ ਟਰੈਕਟਰ ਪਾ ਲਿਆ ਉਧਰ।
ਹਾਂ, ਪੁੱਛਦੇ ਆ ਨਾ।
ਹੋ ਹੋਰ ਮੈਨ ਹੋ ਗਿਆ, ਕਿਆ ਮਸਲਾ ਅੜ ਗਿਆ?
ਨਿਊ ਨਿਊ ਵਿਸ਼ਵਕਰਮਾ ਹੈ ਜੀ।
ਹੂੰ ਹੂੰ ਅੱਛਾ।
ਨਾਲੇ ਕਹਿੰਦਾ ਹੁੱਕ ਦੂਈ ਪਾਉਣੀ ਟਰੈਕਟਰ ਵਾਲੀ, ਟਰਾਲੀ ਵਾਲੀ।
ਉਹ ਹੁੰਦੀ ਤੇ ਟਰੈਕਟਰ ਦੇ ਅੱਗੇ ਨਾ ਪੈ ਜਾਂਦੀ, ਵਧੀਆ ਸੀ।
ਹੈਂ,
ਟਰਾਲੀ ਵਾਲੀ ਟਰੈਕਟਰ ਅੱਗੇ ਪੈ ਜਾਣੀ ਹੈ ਨਾ ਮਸ਼ੀਨ।
ਕਿੱਥੇ ਗਿਆ ਗੁਰਵਿੰਦਰ?
ਆ ਦੇ ਇੱਥੇ।
ਉਹ ਗੁਰਵਿੰਦਰ ਕਿੱਥੇ ਕਿੱਥੇ? ਸਾਰਾ ਸਮਾਨ ਰੱਖਿਆ ਗਿਆ, ਫੋਰਮੈਨ ਦਾ ਸੰਦੂਕ ਰਹਿ ਗਿਆ ਥੱਲੇ। ਇਹ ਟਰੰਕ 'ਚ ਕਿਆ ਪਾਇਆ ਇੰਨਾ?
ਇਹ ਆਰਮੀ ਵਾਲਾ।
ਇਹ 'ਚ ਨਟ ਬੋਲਟ ਆ, ਗ੍ਰਾਈਂਡਰ, ਡਰਿੱਲਾਂ,
ਅੱਛਾ, ਇਲੈਕਟ੍ਰੋਨਿਕ ਸਮਾਨ ਹੈ ਇਹ 'ਚ।
ਇਹ ਚ ਹਥਿਆਰ ਆ ਜੀ।
ਇਲੈਕਟ੍ਰੋਨਿਕ ਸਮਾਨ ਆ। ਇਹ ਚੋਂ ਤਾਰ ਕੱਢ ਲੈ ਜਿਹੜੀ ਪਿੱਛੇ ਲਾਈਟ ਨੂੰ ਕਰੰਟ ਦੇਣਾ।
ਮੈਂ ਕਹਿੰਦਾ ਇਹ ਬੀਬੀ ਦੇ ਵਿਆਹ 'ਚ ਆਇਆ ਲੱਗਦਾ ਮੈਨੂੰ।
ਹੂੰ
ਹੈਂ,
ਨਾ, ਇੱਧਰ ਨੂੰ ਹੋ ਜਾ, ਇੱਧਰ ਨੂੰ।
ਹੂੰ
ਬਾਈ ਸਮਾਨ ਇਲੈਕਟ੍ਰੋਨਿਕ ਸਮਾਨ ਹੈ ਜਾਂ।
ਲਿਆ ਬਈ ਟਰੱਕ ਲਾਈਏ
ਹੂੰ ਅੰਕਲ ਮੜੇ ਉੱਠ ਜਾ ਯਾਰ।
ਚਲੋ ਹੁਣ ਹੁਣ ਤਾਂ ਦੂਆ ਦਿਨ ਵੀ ਦਿਨ ਵੀ ਚੜ੍ਹਨੇ ਵਾਲਾ ਹੋ ਗਿਆ।
ਫੜਾਓ ਫੜਾਓ ਲੋਟ।
ਹੋ
ਹਾਂਜੀ, ਹੋਰ ਕਿਆ ਜੀ।
ਲਿਆਓ ਬਈ, ਆ ਜਾਓ।
ਉਹ ਦੇਖ ਲਓ, ਸੂਬੇਦਾਰ ਪਿਆ ਪਹਿਲਾਂ ਹੀ।
ਇੱਧਰ ਵਾੜ ਦਿੰਦੇ ਇੱਧਰ।
ਅੰਕਲ ਹੈਲੋ, ਉਹ ਹੁੱਡ ਦੇ ਥੱਲੇ ਵਾੜ ਦੇ ਯਾਰ।
ਸੂਬੇਦਾਰ ਤਾਂ ਰਿਟਾਇਰ ਆ ਇਹਦਾ ਹੁਣ, ਐਨ ਓਕੇ ਹੋ ਕੇ ਪੈ ਗਿਆ ਬਾਈ ਸਾਡਾ ਤੂੜੀ ਵਾਲਾ ਫੋਰਮੈਨ।
ਮੜੇ ਉੱਠ ਜਾ, ਸਮਾਨ ਸੈਟਿੰਗ ਕਰ ਲੈਂਦੇ, ਨਾਲੇ ਵਿਛਾ ਲੈਂਦੇ। ਠਾਈਆਂ ਫੜੀ ਟੋਚਨ ਭਾਈ, ਇਹ ਰੱਖਣਾ
ਨਾ ਨਾ ਬਾਈ ਉੱਠ ਜੀ ਮੜਾ, ਟਰੰਕ 'ਚ ਰੱਖਣਾ ਬਸ ਬਾਈ।
ਮੜਾ ਠਾ ਦੇ ਯਾਰ ਫੜ ਕੇ।
ਮਾੜਾ ਜਿਹਾ ਸਾਈਡ ਤੇ ਹੋ ਜਾਓ ਬਸ ਇਹਨਾਂ ਇੱਧਰਲੇ ਪਾਸੇ।
ਇੱਧਰ ਨੂੰ ਹੋ ਜਾਓ ਜੀ, ਇੱਧਰ ਨੂੰ, ਇੱਧਰ ਵਾੜ ਦੇਣਾ।
ਮੁੰਡੇ ਨੇ ਪੰਡਾਂ ਰੱਖ ਲਈਆਂ ਥੱਲੇ ਪਰਾਲੀ ਦੀਆਂ, ਗੱਦੇ ਹੀ ਬਣਾਤੇ ਐਨ ਪੂਰੇ।
ਹਾਂ, ਮੈਂ ਕਹਿੰਦਾ ਇਹ ਗੱਦੇ ਵੀ ਉਹ ਆ ਹਾਈ ਫਾਈ ਗਿਆਰਾਂ ਬਾ ਇਹ
ਹਾਈ ਫਾਈ ਕਿੱਥੇ ਆ?
ਹੈਂ,
ਹੈਗੇ ਆ ਮੇਰੇ ਖਿਆਲ ਇਹ ਤੇਰਾਂ ਇੰਚੀ ਗੱਦੇ ਆ ਜੀ।
ਬਾ ਫੜ ਟਾ- ਫੜਾ ਟਰੰਕ ਉਹਨੂੰ ਆ, ਲਾ ਲਓ ਢੱਕਣ ਲਾ ਲਓ।
ਤੇਰਾਂ ਇੰਚ ਕਰਦੇ ਆ ਰਾਜੂ।
ਇਹਦਾ ਫੁੱਟ ਤੇ ਵੀ ਫੁੱਟ ਦੇ ਉੱਪਰ ਹੀ ਚੱਲ ਗਿਆ ਕੰਮ।
ਤੇਰਾਂ ਇੰਚੀ ਗੱਦੇ ਆ ਇਹ, ਛੋਟੇ ਵੀ ਹੋ ਜਾਂਦੇ, ਬੜੇ ਵੀ।
ਚਲੋ ਚੱਕੋ ਸੰਦੂਕ ਰੱਖੋ।
ਆ ਕੁੰਡਾ।
ਚਲੋ ਆ ਮਿਲਟਰੀ ਬੰਦ ਕਰੋ ਪਹਿਲਾਂ।
ਉਹ ਕੁੰਡੇ ਨਹੀਂ ਹੈਗੇ ਇਹਦੇ, ਮਿਲਟਰੀ ਵਾਲੇ ਦੇ ਕੁੰਡੇ ਨਹੀਂ ਹੁੰਦੇ।
ਮੇਰੀ ਗੱਲ ਸੁਣੋ, ਤਾਰਾਂ ਹੀ ਪਾ ਦਿਓ।
ਬਾ ਲੋੜ ਨਹੀਂ ਜਾਂਦੇ ਜਾਂਦੇ ਜਿੰਦੇ ਆ ਪਏ ਨੇ ਯਾਰ, ਉਹਦੇ ਟੂਲ ਦੇ ਉਹਦੇ ਥੱਲੇ ਵਾੜ ਦੇ ਹੁੱਡ ਦੇ ਬਸ।
ਇਹ ਤਾਂ ਸੈਂਸਰ ਆ ਦੂਏ ਸੈਂਸਰ ਲੱਗੇ ਹੋਏ ਇਹਦਾ ਜੇ।
ਓ ਯਾਰ, ਇੱਧਰ ਵਾੜ ਦਿੰਦੇ ਇੱਧਰ।
ਚਲੋ ਇਹਨੂੰ ਬਾਈ ਨੂੰ
ਉਹ ਨਹੀਂ ਨਹੀਂ, ਉਹ ਪੈਣ ਨੂੰ ਡਿੱਕਾ ਲੱਗੂ ਯਾਰ ਆਪਾਂ ਨੂੰ, ਹੁੱਡ ਦੇ ਨਾਲ ਲਾ ਦੇ ਸਿਲੰਡਰ ਕੱਢ ਕੇ ਇੱਕ ਪਾਸੇ ਮਾਰ।
ਲਿਆ ਲਿਆ ਲਿਆ, ਫੜਾ ਯਾਰ।
ਹੋਰ ਯਾਰ, ਨਾਲੇ ਉਹਦਾ ਵਜਨ ਝੱਲੂ ਉਹ ਐ ਹਿੱਲ ਗੁੱਲ ਕੇ ਉਹ ਤੇੜ ਨਹੀਂ ਆਊ, ਕੁਛ ਨਹੀਂ ਆਊ।
ਹਾਂ,
ਸੰਦ ਭਾਂਡਾ ਖਾਸਾ ਹੋ ਜਾਂਦਾ ਫੋਰਮੈਨ ਹਨਾ।
ਬਹੁਤ ਸਮਾਨ ਹੋ ਗਿਆ
ਹੈਂ,
ਵਿਆਹ ਜਿੰਨਾ ਕੰਮ ਆ
ਬਾਈ, ਵਿਆਹ ਨਾਲੋਂ ਵੱਧ ਸਮਾਨ ਲੱਦਣ ਨੂੰ ਹੋ ਗਿਆ।
ਐਂ ਲੱਗਦਾ ਨਾ ਦੇ ਉਦਣ, ਹੈਂ, ਜਿਵੇਂ ਕ- ਕਹਿੰਦੇ ਕੁੜੀ ਦਾ ਦਾਜ ਛੱਡਣ ਜਾਂਦੇ ਹੁੰਦੇ ਆ, ਉਹ ਕੰਮ ਹੋਇਆ ਪਿਆ।
ਵਿਆਹ, ਹਾਂ,
ਹਾਂ, ਉਹਦੇ ਨਾਲ ਵੀ ਵੱਧ ਸਮਾਨ।
ਇਹ ਤਾਂ ਬੱਧਾ ਹੀ ਆ ਹੁਣ,
ਹੈਂ,
ਹੂੰ ਸਿਲੰਡਰ ਕੱਢ ਕੇ ਇੱਕ ਸਾਈਡ ਤੇ ਨੂੰ ਕਰ ਦੇ ਬੱਕੀ
ਹੀ ਹੋ ਗਿਆ ਕੰਮ।
ਖਾਸਾ ਸਮਾਨ ਹੋ ਜਾਂਦਾ ਬਾਈ।
ਪਰਲੇ।
ਦੇਖ ਐਂ ਲੱਗਦਾ ਦੇਖਣ ਨੂੰ ਵੀ ਉਹੀ ਕੁਛ ਨਹੀਂ ਹੈਗਾ। ਹੁੱਡ ਹੱਡ ਖੋਲੀ ਹੈ ਨਾ, ਟਰੈਕਟਰ ਬੜਿਆ, ਉਹ ਮੂਹਰੇ ਡੀਜ਼ਲ ਦੇ ਡਰਮ ਰੱਖ ਲਏ ਦੋ, ਉਹਦੇ ਬਾਅਦ ਹੁੱਡ ਰੱਖ ਲਈ। ਖਾਸਾ ਸਮਾਨ ਆ ਗਿਆ ਲਪੇਟ 'ਚ ਟਰੈਕ ਟਰਾਲੀ ਦੀ 'ਚ।
ਲਿਆਓ ਵੀ ਕਰਾਂ ਮੁੰਡਿਓ।
ਆਦੇ ਆਰਮੀ ਵਾਲਾ ਚੱਕੋ, ਆਰਮੀ ਵਾਲਾ
ਲੈ ਵੀ ਚੱਕੋ ਸੰਦੂਕ,
ਹਾਂ,
ਮੋਰੇ ਕੋਈ ਆਉਂਦਾ ਹੀ ਨਹੀਂ, ਹੱਥ ਪਾਉਣ।
ਇੱਧਰ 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 ਕੱਢੀ ਬਾਈ ਨੂੰ ਉਹਨੂੰ, ਉੱਥੇ ਤਾਂ ਟਰੱਕ ਵਾੜਨਾ।
ਉੱਥੇ ਤਾਂ ਟਰੱਕ ਪਾੜਨਾ।
ਨਹੀਂ ਤਾਂ ਬਾਈ ਵਾੜਦਾ, ਉੱਥੇ ਇੱਕ ਟਰੰਕ ਲਾ ਦੇ। ਲੈ ਵੀਰੇ ਖਿੱਚ,
ਚੱਕ
ਉਹਦੇ ਨਾਲ ਲਾ ਦੇ ਢੋਲ ਦੇ।
ਉਹਨੂੰ ਹੱਥ ਪਵਾ
ਜ਼ੋਰ ਲਾ ਕੇ
ਉਹ ਦੇਖੀ ਥੱਲੇ ਨਾ ਦੇ ਦੀ ਉਹਨੂੰ, ਬਾਈ ਨਾਲ ਥੱਲੇ ਆ।
ਧਿਆਨ ਨਾਲ ਵੀਰੇ।
ਸਿਰ ਪਰ।
ਉਹ
ਇੱਧਰ ਹੋ ਜਾਓ ਜੀ। ਮੇਰਾ ਜੁੱਤੇ ਆ ਵੀਰੇ ਯਾਰ।
ਬਚਾ ਕੇ ਬਚਾ ਕੇ ਉਹ ਬਚਾ ਕੇ ਕੋ ਕੋਈ ਨਹੀਂ ਕੋਈ ਨਹੀਂ ਬਚਾ ਕੇ।
ਇੱਕ ਤਾਂ ਇਹ ਜ਼ੋਰ ਨਹੀਂ ਮਾਰ।
ਉੱਠ ਕੇ ਮਾੜਾ ਖੜਾ ਹੋ ਤੂੰ ਉੱਤਰਲੇ ਪੁੰਜੇ ਨੂੰ ਜਾ ਇੱਕ ਸਾਈਡ।
ਬਾਈ ਦੇ ਬੂਟ ਇੱਧਰ ਕਰ ਦਿਓ। ਉਹ ਟਰ- ਟਰ- ਬੂਟ ਬਾਈ ਦੇ ਅਲਮਾਰੀ 'ਚ ਰੱਖ ਦਿਓ। ਲਾਈਟ ਬਚਾ ਲਈ ਉਹਦੀ, ਲਾਈਟ ਤਾਂ
ਕੰਮ ਕਿਹੜਾ ਹੀ ਯਾਰ ਰੀਪਰ ਦਾ ਤਾਂ।
ਆਹ ਪੈਰ ਹੈ ਬਾਈ ਦਾ।
ਬਾਈ ਦਾ ਪੈਰ ਕੱਢ ਥੱਲੋਂ।
ਬਾਈ ਇੱਥੇ ਆ ਹੁਣ ਤੂੰ,
ਹਾਂ, ਉਹ ਪਿੱਛੇ ਬੱਖੀ 'ਚ ਨਾ ਵੱਜੇ ਉਹ,
ਮਾੜਾ ਜਿਹਾ ਪਿੱਛੇ। ਮੈਂ ਕਹਿੰਦਾ ਇੰਨਾ ਟਾਈਮ ਆਪਾਂ ਨੂੰ ਮਸ਼ੀਨ ਨੂੰ ਨਹੀਂ ਲੱਗਾ।
ਇੱਥੇ ਆਇਆ, ਅਸੀਂ ਐ ਘੁਮਾ ਦਾਂਗੇ,
ਧਿਆਨ ਰੱਖੋ ਲੋਹੇ ਦਾ।
ਹਾਂ, ਮਸ਼ੀਨ ਦਾ ਤਾਂ ਸੰਦ ਭਾਂਡਾ ਥੋੜਾ, ਟੂਲ ਨੇ ਬਚਾਓ ਕਰਤਾ ਆਪਣਾ ਵੀ, ਨਹੀਂ ਇੰਨਾ ਹੀ ਚੜਾਉਣਾ ਪੈਂਦਾ ਤਾ ਆਪਾਂ ਨੂੰ ਵੀ।
ਗਾਂ ਹੀ ਕਰਾਂਗੇ, ਤੂੰ ਇੱਥੇ
ਬਾਈ ਨੇ ਪਹੁੰਚ ਲਈ ਬਾਈ ਨੇ ਤਿੰਨ ਕੁਇੰਟਲ
ਹੈ ਕਿ ਨਹੀਂ? ਸਕੰਜੇ ਨੇ ਟੂਲ ਲੱਗ ਗਏ ਨਾ ਦੋਨਾਂ ਦਾ ਬਹੁਤ ਫਾਇਦਾ ਹੋ ਗਿਆ ਆਪਾਂ ਨੂੰ ਵੀ।
ਉਹ ਅੰਕਲ ਬੱਖੀ ਚ ਨਾ ਵੱਜੇ ਕੀ ਆ।
ਆ ਪਿੱਛੇ ਪੱਤੀ ਆ ਅੰਕਲ।
ਬਾਈ ਨੇ ਤਿੰਨ ਕੁਇੰਟਲ ਪਰਾਲੀ ਆਪਣੀ ਜੜ 'ਚ।
ਉਹ ਧੱਕ ਦੇ ਯਾਰ ਹੁਣ ਕਾਹਨੂੰ
ਯਾਰ ਹੋਰ ਤੁਸੀਂ ਵੀ ਖੜੇ ਦੇਖੀ ਜਾਂਦੇ।
ਬਾਈ ਉਹ ਮਾੜਾ ਇੱਧਰ ਨੂੰ ਹੋਵੇ ਫਿਰ ਐ ਘੁਮਾ ਲਾ ਕੇ ਤੇ ਥੱਲੇ ਹੀ ਲਾ ਦਾਂਗੇ ਪੂਰਾ ਪੂਰਾ।
ਤੁਸੀਂ ਯਾਰ ਆਰਾਮ ਨਹੀਂ ਕਰਨ ਦਿੰਦੇ।
ਆਹੋ,
ਨਹੀਂ, ਆਹੋ ਬਾਈ ਨੂੰ ਇੱਧਰ ਕਰਾ ਦੇ
ਘੁਮਾ ਦੇ ਚੱਕ
ਕਿਆ ਕਹਿਣਾ?
ਬਾਈ ਤੇਰੇ ਗੋਡੇ ਗੱਡ ਤੇ
ਕੇ।
ਪਹਿਲਾਂ ਬਾਈ ਨੂੰ
ਡਰਾਈਵਰ ਸਿਰਾ
ਆ ਗਿਆ ਆ ਗਿਆ ਮਰਾ ਲਿਆ ਅੱਖ ਤੇ।
ਘੁਮਾ ਦੇ ਯਾਰ
ਹੈਂ
ਬਸ।
ਪਹਿਲਾਂ ਬਾਈ ਆ ਪਿੱਛੇ ਨਾ ਬੱਖੀ 'ਚ ਵੱਜੇ।
ਚਾਚਾ, ਤੂੰ ਵੀ ਚੱਕ ਆਪਣਾ ਸੰਦੂਕ।
ਹੂੰ
ਮੈਂ ਚੱਕਿਆ ਹੋਇਆ, ਮੈਂ ਚੱਕਿਆ ਹੋਇਆ ਬੈਗ ਆਪਣਾ।
ਹੈਂ, ਕਿੱਥੇ ਪਿਆ ਤੇਰਾ ਤੇਰਾ ਸੰਦੂਕ ਕਿੱਥੇ ਆ?
ਆਹ ਪਿਆ ਆਪਣਾ ਬੈਗ ਇੰਪੋਰਟਡ ਦੁਬਈ ਵਾਲਾ।
ਕਿੱਥੇ ਬਾਈ?
ਆ ਦੇ।
ਵਾਕਈ ਦੁਬਈ ਵਾਲਾ, ਚਿੱਠੀ ਵੀ ਦੁਬਈ ਵਾਲੀ ਲੱਗੀ ਹੋਈ ਹੋ ਜੇ ਉੱਪਰ ਹਨਾ, ਜਹਾਜ਼ ਵਾਲੀ ਚਿੱਠੀ ਇਹ ਲੱਗੀ ਹੋਈ ਹੈ।
ਹਾਂ, ਜਹਾਜ਼ ਵਾਲੀ।
ਚਾਚੇ ਨੇ ਤਾਰੀ ਨਹੀਂ ਹੈਗੀ। ਬੱਤੀ ਤੇਤੀ ਸਾਲ ਦੀ ਮਿਹਨਤ ਬੋਲਦੀ ਹੈ ਚਾਚਾ ਇਹ ਹੈ।
ਉਹ ਵੀਰ ਪੱਤੀ ਵੱਜਣੀ, ਵੀਰ ਪੱਤੀ। ਦੇਖਿਓ ਜੀ, ਇੱਧਰ ਨਾ ਕੋਈ ਜੀ,
ਬਾਕੀ ਇਹਦੇ ਮੰਜਾ ਲਾ ਦੇਣਾ, ਲਾਸਟ ਚਾਂਸ ਰਹਿ ਗਿਆ ਹਥਿਆਰ ਜਿਹੜਾ ਮੰਜਾ ਬਿਸਤਰੇ, ਬਸ ਇਹ ਲੱਦਣੇ ਆ ਹੁਣ। ਇਹਦੇ ਲੱਦਣ ਦੇ ਬਾਅਦ ਫਿਰ ਕਰਦੇ ਆ ਫਿਰ ਰਵਾਨਗੀ ਬਾਬੇ ਦਾ ਨਾਮ ਲੈ ਕੇ।
ਆਹ ਸਰਾਣੇ ਵਾਲੇ ਪਾਸੇ ਆ ਜੀ। ਨਹੀਂ, ਗਾਲਾਂ ਤਾਂ ਨਹੀਂ ਕੱਢਦਾ ਬਾਈ ਨੂੰ ਪਤਾ ਹੀ।
ਆਹ ਟਰੈਕਟਰ ਚੱਲੂ ਰੋਡ ਤੇ, ਸੋਨਾਲੀਕਾ ਸੱਤ ਸੌ ਪੰਜਾਹ ਅਰਜਨ, ਉਹ ਵਾੜਤਾ ਟਰਾਲੀ ਦੇ ਵਿੱਚ ਉਹਦੇ ਹਨਾ। ਇੱਕ ਤਾਂ ਬਾਈ ਨਵਾਂ ਟਾਇਰ ਟੂਰ ਨਵੇਂ ਤੇ, ਮੈਂ ਕਿਹਾ ਵੀ ਟਾਇਰ ਕਾਹਨੂੰ ਖੱਜਲ ਖੁਆਰ ਕਰਨੇ ਆ ਨਵੇਂ ਹਨਾ। ਉਹ ਵੀ ਵਧੀਆ ਟਰਾਲੀ ਦੇ ਵਿੱਚ ਐਨ ਓਕੇ, ਪੂਰੀ ਦੀ ਪੂਰੀ ਰਿਪੋਰਟ ਆਈ ਐ, ਐਨ ਪੂਰਾ ਹੀ ਹੈ ਟਰਾਲੀ ਦੇ ਜਮਾਂ ਹੀ। ਮੰਨ ਲਓ ਪਿੱਛੇ ਵਾਲਾ ਜਿਹੜੇ ਮੂਹਰੇ ਵਾਲੇ ਟਾਇਰ ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਆਹ ਦੇਖ ਲਓ, ਆਹ ਖੜਾ ਜਮੇ ਟਾਇਰ ਨਾਲ ਡਾਲੇ ਦੇ ਲਾ ਕੇ ਮਸੀਓ ਪੂਰਾ ਪੂਰਾ ਹੀ ਸੂਤ ਆਇਆ, ਨਹੀਂ ਤਾਂ ਸਾਨੂੰ ਤਾਂ ਬੇਆਸ ਹੋ ਗਈ ਸੀ ਯਾਰ ਵਿੱਚ ਵੜਨਾ ਨਹੀਂ, ਉਹ ਟਰਾਲੀ ਦਾ ਹੀਲਾ ਕਰਨਾ ਪੈਣਾ, ਪਰ ਮਾਲਕ ਨੇ ਰੱਖੀ ਨਿਗਾਹ ਸਿੱਧੀ ਵੀ ਸੂਤ ਆ ਗਿਆ। ਬਾਕੀ ਕੱਲ੍ਹ ਚੱਕਰ ਆ ਨਾ ਮਸ਼ੀਨ ਦੇ ਕੱਢ ਕੇ ਦੇਖੇ ਤੇ ਜਿਹੜਾ ਅਰਜਨ ਪੰਜ ਸੌ ਪਚਵੰਜਾ ਸਤਵੰਜਾ ਐਚ ਪੀ, ਇਹਦੇ ਨਾਲ ਜਿਹੜੇ ਥ੍ਰੈਸ਼ਰ ਦੇ ਚੱਕਰ ਆ ਨਾ ਆਪਣੇ, ਮੰਨ ਲਓ ਆਪਾਂ ਪੰਦਰਾਂ ਸੌ ਆਰ ਪੀ ਐਮ ਤੇ ਜਦ ਇਹ ਚੱਲਦੀ ਦੀ ਮਸ਼ੀਨ ਆ ਨਾ, ਕੱਲ੍ਹ ਆਪਾਂ ਇੰਜਣ ਪੰਦਰਾਂ ਸੌ ਆਰ ਪੀ ਐਮ ਤੇ ਦੇਖਿਆ ਤਾਂ ਤਾਂ ਇਹਨੂੰ ਮੀਟਰ ਲਾ ਕੇ ਦੇਖਿਆ ਤਾਂ ਥ੍ਰੈਸ਼ਰ ਜਿਹੜਾ ਸੱਤ ਸੌ ਸਾਢੇ ਸੱਤ ਸੌ ਚੱਕਰਾਂ ਤੇ ਚੱਲਦਾ ਤਾ, ਸੱਤ ਸੌ ਸੱਠ ਪੰਜਾਹ ਸੱਠ, ਜਿਹੜੀ ਜੇ ਸੋਲਾਂ ਸੌ ਚੱਕਰਾਂ ਤੇ ਆਪਾਂ ਦੇਖੀਏ ਤਾਂ ਸੱਠ ਸੌ ਸੱਤ ਸੌ ਸੱਤਰ ਅੱਸੀ ਚੱਕਰ ਇਹਦਾ ਹੋ ਜਾਊਗਾ ਥ੍ਰੈਸ਼ਰ, ਜਿੰਨੇ ਚਾਹੀਦੇ ਤੇ ਉਨੇ ਹੋ ਜਾਣਗੇ। ਬਾਕੀ ਹੁਣ
ਹਲੇ ਜੀ ਇੱਕ ਹੋਰ ਕੰਮ ਕੱਢ ਲਿਆ, ਮੰਜਾ ਰੱਖਣਾ ਹੁਣ।
ਕਿਆ
ਮੰਜਾ ਹੀ ਉਹ ਚ ਰੱਖਣਾ ਕਹਿੰਦੇ ਜੀ।
ਮੰਜਾ ਇਹ ਚ ਪਤਾ ਦੋ ਯਾਰ, ਆਹ ਚੱਕ ਕੇ।
ਕਿਹੜੇ 'ਚ ਉਹ ਮੰਜਾ ਤਾਂ ਇੱਥੇ ਹੀ ਰੱਖ ਲਓ ਯਾਰ, ਇਹਦੇ ਮਸ਼ੀਨ 'ਤੇ ਬੰਨ ਲਓ, ਹਾਂ
ਉਹ ਚ ਰੱਖ ਦਿੰਦੇ ਆ ਬਈ, ਕਟਰ ਚ ਰੱਖ ਦਿੰਦੇ ਆ।
ਮੈਂ ਕਿਹਾ ਕਟਰ ਚ ਰੱਖ ਲਓ, ਨਹੀਂ ਚਾਹੇ ਕਟਰ ਚ ਚਾਹੇ ਇਹਦੇ ਤੇ ਵੀ ਆ ਜਾਣਾ ਇਦਾਂ, ਇੱਧਰ ਪਾਵੇ ਇੱਧਰ ਇੱਧਰ।
ਕਟਰ 'ਚ ਰੱਖ ਲਓ, ਕੋਈ ਜਣ ਇਹ ਤੇ ਵਧੀਆ ਲੋਟ ਆਣਾ ਇੱਥੇ। ਹੂੰ
ਉੱਤੇ ਜਾਏ ਬੰਦਾ ਪੈ ਜਾਊਗਾ ਨਾ।
ਹਾਂ, ਆਰਾਮ ਨਾਲ ਆ ਜਾਣਾ।
ਇਹ ਤੇ ਬੰਨ ਲਓ, ਆ ਖੜਾ ਕਰਕੇ ਬੰਨ ਲਓ, ਤਾਂ ਬੰਨ ਲਓ ਇਹਦੇ ਗੱਲ।
ਹੋਰ ਕੀ।
ਠੀਕ ਆ ਬਈ।
ਯਾਰ ਐ ਜੇ ਬੰਨ ਲਓ ਯਾਰ ਐ।
ਹੋਰ ਇੱਕਣੇ ਮੰਜੇ ਬੰਨੇ ਉਹਦੇ ਮੋਟਰ ਨਾਲ ਬੰਨ ਕੇ ਲੈ ਜਾਂਦੇ ਲੋਕ।
ਮੇਰੀ ਸੁਣੋ ਮੇਰੀ ਸੁਣੋ, ਪਾਵੇ ਦੋ ਉੱਧਰ ਸਿੱਟ ਕੇ ਨਾ ਐ ਟੇਢਾ ਕਰ ਲਓ ਬਸ।
ਹੋਰ ਬੰਨ ਦੋ ਉਹਦੇ ਨਾਲ, ਜੇ ਚੱਕ ਲਿਆ ਪਝੱਤਰ ਚੱਕ ਲਿਆ ਤੇਰੇ ਨਾਲ ਕਿਆ।
ਹੋਰ ਕੀ ਯਾਰ,
ਕਟਰ 'ਚ ਬੰਨਣਾ, ਕਟਰ 'ਚ ਬੰਨ ਦੋ।
ਇੰਨੀ ਤਾਂ ਜਗ੍ਹਾ ਹੈ ਜੀ, ਆਹ ਸਾਰੀ ਇੰਨੀ ਜਗ੍ਹਾ ਆ ਦੇ।
ਟਾਈਮ ਕਿੰਨਾ ਹੋ ਗਿਆ?
ਆਹੋ ਮੰਜਾ ਦਾ ਜਿੱਥੇ ਮਰਜ਼ੀ ਬੰਨ ਲਾ, ਮੰਜਾ ਤਾਂ ਹੌਲਾ ਹੀ ਹੁੰਦਾ, ਮੰਜਾ ਕਿਹੜਾ ਭਾਰਾ।
ਚੱਕੋ ਚੱਕੋ।
ਖਾਸਾ ਸੰਦ ਭਾਂਡਾ ਹੋ ਗਿਆ।
ਹੁਣ ਹੋਰ ਤਾਂ ਆਪਣਾ ਇੰਨਾ ਨਹੀਂ ਹੋਇਆ ਜਿਵੇਂ ਆਪਾਂ ਤਕਾ ਲਿਆ।
ਉਹ ਆਪਣੇ ਫਿਰ ਮਸ਼ੀਨ ਦੂਈ ਮਸ਼ੀਨ ਚੱਕਣੇ ਆ ਪੁਰਾਣੀ 'ਚ, ਪਤਾ ਤੈਨੂੰ ਜਿੱਥੇ ਸਮਾਨ ਲਾਉਂਦੇ ਤੇ ਗਰਾਈ ਦੁਕਾਨ ਏ ਭਰ ਜਾਂਦੀ ਦੋ ਜਗ੍ਹਾ, ਦੁਕਾਨ ਕਿਰਾਏ ਪਰ ਲੈਂਦੇ ਰਹੇ ਸੀ।
ਉਹ ਤਾਂ ਟੂਲ ਵੀ ਦੂਆ ਲਵਾਇਆ ਤਾਂ ਨਹੀਂ ਹੋਣਾ ਸਕੰਜਾ ਹਲੇ।
ਉਹਨੂੰ ਤਾਂ ਹੈਗਾ ਸਕੰਜਾ ਉਹਨੂੰ ਵੀ, ਪਰ ਉਹਨੂੰ ਦੂਆ ਟੂਲਾਂ ਦੇ ਬਿਨਾਂ, ਉਹਨੂੰ ਬਿਨਾਂ ਟੂਲਾਂ ਤੇ ਸਕੰਜਾ ਉਹਦਾ ਤੋੜ ਨਹੀਂ,
ਮੇਨ ਆ ਉਹ ਤਾਂ ਏਦਾਂ ਹੀ ਆ, ਟਾਇਰ ਵਾਲਾ ਹੀ ਹੋਣਾ ਫਿਰ।
ਪਲਾਸ ਲੈ ਗਿਆ।
ਉਹਨੂੰ ਉਹਨੂੰ ਬਿਨਾਂ ਟੂਲਾਂ ਦਾ ਹੀ ਹੈ, ਟੂਲਾਂ ਵਾਲਿਆਂ ਦਾ ਫਾਇਦਾ ਹੋ ਗਿਆ ਨਾ, ਇਕੱਲਾ ਟਾਇਰ ਆ ਅੱਜ ਤਾਂ।
ਜਾਣੀ ਉਹਦੇ ਤੇ ਟਾਇਰ ਵਾਲਾ ਹੀ ਆ ਬਸ। ਵਾਹ, ਫਿਰ ਸਾਰੀ ਬਣ ਗਈ ਨਾ, ਆਹ ਰਸੋਈ ਹੋ ਗਈ।
ਹਾਂ ਨਹੀਂ, ਇਹ ਤਾਂ ਜਕੜ ਜਾਂਦਾ ਕੰਮ ਹੋ ਗਿਆ, ਇਹ ਤਾਂ ਓਕੇ ਦੀ ਰਿਪੋਰਟ।
ਆਹ ਰਸੋਈ ਆ, ਇਹਦੇ ਵਿੱਚ ਆਟਾ, ਅਚਾਰ,
ਸਾਰਾ ਕੁਝ ਇਹ ਸਿਲੰਡਰ ਸਿਲੰਡਰ ਸਾਰਾ ਕੁਝ ਇਹਦੇ ਵਿੱਚ ਆ ਗਿਆ।
ਸਿਲੰਡਰ ਵਾਲੀ ਜਗ੍ਹਾ ਇੱਥੇ, ਇੱਥੇ ਡੱਬਿਆਂ ਵਾਲੀ ਆ, ਇੱਧਰ ਗੈਸ ਵਾਲੀ ਆ।
ਹਾਂ, ਰੋਟੀ ਬਣਾਵਾਂਗੇ ਬਾਈ, ਦਿਖਾਵਾਂਗੇ ਹਨਾ ਵੀ ਸਕੰਜੇ ਦਾ ਸਵਾਦ ਪੂਰਾ ਨਜ਼ਾਰਾ ਆ ਗਿਆ, ਰੰਗ ਬੰਨਤੇ ਸਕੰਜੇ ਨੇ ਤਾਂ।
ਬਹਿ ਕੇ ਬੰਦਾ ਬਣਾ ਸਕਦਾ ਥੱਲੇ ਆਰਾਮ ਨਾਲ ਲਾ ਕੇ।
ਇੱਕ ਨੇ ਕਰਨਾ ਆਪਾਂ ਨੇ ਜਿੱਥੇ ਰੋਟੀ ਬਣਾਉਣੀ, ਸਮਾਨ ਕੱਢਣੇ ਵਿੱਚੇ ਬਸ, ਨੂਣ ਮਿਰਚ
ਕੁਰਸੀ ਲੈ ਲਓ ਇੱਕ, ਇਹਨਾਂ ਨੂੰ ਕਹ, ਬਾਈ ਨੂੰ ਕਹ ਕੁਰਸੀ।
ਨੂਣ ਮਿਰਚ ਮਸਾਲਾ ਸਾਰਾ ਵਿੱਚੇ
ਹੋਰ ਕੀ, ਕੁਰਸੀ ਲੈ ਚੱਲੋ ਇੱਕ, ਵਾਧੂ ਹੀ ਪਈਆਂ ਰੇ।
ਰੱਖ ਲਾ ਉੱਥੇ ਚੱਕ ਇੱਕ
ਹੋਰ ਕੀ, ਹੋਰ ਯਾਰ
ਲੱਦ ਲੋ ਵੀ, ਲੱਦ ਲੋ।
ਇੱਕ ਰੱਖ ਲਾ।
ਬਾਈ ਇੱਕ ਕੁਰਸੀ ਵੀ ਰੱਖ ਲਓ।
ਆਹ ਵੀ ਲੱਦ ਲੋ ਜੀ।
ਬਾਕੀ ਚਾਚਾ ਸਾਡੀ ਭਜਨ ਵਾਲੀ ਜਿਹੜੀ ਕਮੀ ਆ ਨਾ, ਚਾਚਾ ਪੂਰੀ ਕਰੂਗਾ, ਦੁਬਈ ਵਾਲਾ ਚਾਚਾ, ਇਹ ਖਣਾਊ ਸਾਨੂੰ ਬਣਾ ਬਣਾ ਕੇ ਰੋਟੀਆਂ। ਬਾਕੀ ਟਾਈਮ ਬਹੁਤ ਹੋ ਗਿਆ, ਇੱਕ ਵੱਜ ਗਿਆ। ਆਦੇ ਰਾਜੂ ਦੇ ਪੁੱਠੇ ਕੰਮ ਦੇਖ ਕਿੱਥੇ ਲਾਏ ਆ, ਇੱਕ ਆਹ ਲਾਤਾ, ਇੱਕ ਪਰਲੇ ਤੇ ਲਾਤਾ। ਚਲੋ ਸੰਦ ਭਾਂਡਾ ਖਾਸਾ ਇਕੱਠਾ ਕਰਕੇ ਬਾਈ ਲੱਗੇ ਹੋਏ ਆ, ਚਲੋ ਤੁਸੀਂ ਗਿਆਰਾਂ ਵਜੇ ਤੇ ਲੱਗੇ ਹੋਏ ਆ ਟਰੱਕ ਲੋਡ ਕਰਨ ਸਮਾਨ, ਇੱਕ ਵੱਜ ਗਿਆ ਪੂਰਾ। ਹੁਣ ਨਿਕਲਦੇ ਆ, ਕਰਦੇ ਆ ਫਿਰ ਰਵਾਨਗੀ, ਦਿਖਾਉਂਦੇ ਆ ਫਿਰ ਤੁਹਾਨੂੰ। ਬਾਕੀ ਤਾਂ ਤੁਹਾਨੂੰ ਪਤਾ ਹੀ ਆ ਨਾ ਵੀ ਆਪਣੀ ਤਾਂ ਗੱਡੀ ਨਵੀਂ ਹੋਤੀ, ਜਾ ਕੇ ਹਲੇ ਜਿਹੜੀ ਰਾਣੀ ਆ ਉਹਦਾ ਹਜੇ ਖੋਲ੍ਹਣੀ ਆ, ਉਹਦੀ ਤਾਂ ਹਲੇ ਉਹਦੇ ਕਰਕੇ ਬਾਈ ਪਹਿਲਾਂ ਚੱਲੇ ਆ ਨਾ ਪੰਜ ਸੱਤ ਦਿਨ ਵੀ ਜਾ ਕੇ ਬਾਈ ਉਹਦੀ ਰਿਪੇਅਰ ਐਨ ਤਸੱਲੀ ਨਾਲ ਹੋ ਜਾਊਗੀ। ਵੀ ਬਾਅਦ 'ਚ ਤੁਹਾਨੂੰ ਪਤਾ ਹੀ ਆ ਜਦ ਟਾਈਮ ਨੇੜੇ ਹੁੰਦਾ ਨਾ ਫਿਰ ਜਾ ਕੇ ਕੁਛ ਨਹੀਂ ਹੁੰਦਾ, ਫਿਰ ਭੱਜ ਨੱਠ ਹੁੰਦੀ ਆ ਵੀ ਚਲਾ ਦਿਓ ਫਟਾਫਟ। ਹੁਣ ਐ ਵੀ ਦੋ ਚਾਰ ਦਿਨ ਜੇ ਬਹਿ ਵੀ ਜਾਉਂਗੇ ਕੋਈ ਫਰਕ ਨਹੀਂ ਪੈਂਦਾ, ਪਰ ਮਸ਼ੀਨ ਦੀ ਜਿਹੜੀ ਰਿਪੇਅਰ ਐਨ ਤਸੱਲੀ ਨਾਲ ਹੋ ਜਾਊਗੀ। ਚਲੋ ਬਾਕੀ ਕਰ ਲਈਏ ਸਮਾਨ ਰੈਡੀ ਕਰਕੇ ਵੀ ਚਾਚਾ ਚੱਲੀਏ। ਚਲੋ ਚਲੋ ਮਾਰੋ ਸਲਫਾਂ ਫਿਰ, ਚਲੋ ਤੁਰਦੇ ਆਂ ਜੀ ਫਿਰ ਬਾਬੇ ਦਾ ਨਾਮ ਲੈ ਕੇ।
ਲੋ ਜੀ, ਹੋ ਗਈਆਂ ਤਿਆਰੀਆਂ, ਲੱਗਿਆ ਤੁਰਨ, ਕਰ ਲਏ ਸਟਾਰਟ ਬਾਈ ਉਹਨਾਂ ਨੇ ਟਰੈਕਟਰ ਤੇ ਮਸ਼ੀਨ ਹੋ ਗਏ ਸਟਾਰਟ ਦੋਨੋਂ। ਟਾਈਮ ਕਿੰਨਾ ਹੋ ਗਿਆ ਬਾਈ?
ਦੋ ਵੱਜ ਗਏ।
ਦੋ ਵੱਜ ਗਏ ਬਾਈ ਸਵੇਰ ਦੇ। ਪੰਦਰਾਂ ਤਰੀਕ ਹੋ ਗਈ ਅੱਜ ਹੈਂ।
ਪੰਦਰਾਂ ਤਰੀਕ ਹੋ ਗਈ, ਦਸ ਜਨਵਰੀ।
ਹਾਂ ਚਲੋ ਚੌਦਾਂ ਤਰੀਕ ਦੇ ਲੱਗੇ ਆ ਬਾਈ, ਪੰਦਰਾਂ ਤਰੀਕ ਹੋ ਗਈ ਅੱਜ।
ਦੂਜਾ ਦਿਨ ਚੜ ਗਿਆ।
ਹਾਂ ਹਾਂ ਹੁਣ ਤਿਆਰੀ ਆ ਪੂਰੀ, ਓਕੇ। ਬਾਈ ਨੂੰ ਕਿਹਾ ਬੜੀ ਲਾਈਟ ਵੀ ਚਲਾ ਲਓ ਆਪਣੀ। ਉਹ ਦੂਆ ਟਰੈਕਟਰ ਬਹੁਤ ਰੈਲਾ ਚੱਲਦਾ, ਉਹਦਾ ਸਲਾਂਸਰ ਲਾਇਆ ਜਿਹਦਾ,
ਹੋਰ ਰਹਿ ਲਾਇਆ।
ਇਹ ਬਾਈ ਦੇ ਹੱਥ ਲੱਗੇ ਆ ਨਾ।
ਇਹ ਹੱਥ ਲੱਗਿਆ।
ਲਓ ਜੀ ਆ ਤੇ ਚਾਲੇ।
ਮੋਰੇ ਮਸ਼ੀਨ ਲਾਉਣਗੇ। ਚਲੋ ਜੀ, ਮਿਲਦੇ ਆ ਫਿਰ ਅੱਗੇ। ਲੋ ਜੀ, ਬਾਈ ਬਹਿ ਗਏ ਸੀਟ ਤੇ, ਖਿੱਚਦੀ ਮਸ਼ੀਨ। ਖਮਾਣੋ ਵਾਲਾ ਪੁਲ ਚੱਕ ਦਾ ਕੰਮ ਜਾਂਦੀ ਆ ਗੋਲੀ ਵਾਂਗੂ ਬਾਈ। ਚਲੋ ਮਿਲਦੇ ਆ ਫਿਰ ਅੱਗੇ ਜਾ ਕੇ, ਦੇਖਦੇ ਆ, ਡਿਊਟੀ ਬਦਲਾਂਗੇ ਜਦੋਂ।
ਪਹਿਲਾ ਸਟਾਪ ਜ਼ਿਮੀਂਦਾਰ ਢਾਬਾ, ਉੱਚਾ ਪਿੰਡ। ਸਾਡੇ ਏਰੀਏ ਦੇ ਵਿੱਚ ਸਟੇ ਕਰਨੀ ਪੈਗੀ ਵੀ ਐ ਰੋਟੀ ਕੱਲ੍ਹ ਦੀ ਹੈ ਨਾ ਵੀ ਖਾਧੀ ਹੋਈ ਆ, ਕੋਈ ਟਾਈਮ ਟੇਬਲ ਨਹੀਂ ਤਾਂ ਰੋਟੀ ਦਾ। ਮੈਂ ਕਿਹਾ ਵੀ ਇੱਥੇ ਹੁਣ ਖਾ ਕੇ ਹੀ ਫੋਰਮੈਨ ਨੂੰ ਕਿਹਾ ਕਿਹੜੇ ਬਣ ਕੇ ਚੱਲਦੇ ਆ। ਜ਼ਿਮੀਂਦਾਰਾ ਢਾਬਾ ਇਹ ਉੱਚੇ ਪਿੰਡ ਦੇ ਬਿਲਕੁਲ ਨੇੜੇ, ਜਿਵੇਂ ਟ੍ਰਿਪ ਕਰਨਾ ਪੈ ਗਿਆ। ਬਾਕੀ ਰੋਡ ਖਾਲੀ ਆ ਬਾਈ, ਆਹ ਟਾਈਮ ਨਹੀਂ ਸਫ਼ਰ ਕਰਨ ਦਾ ਨਜ਼ਾਰਾ ਬਹੁਤ ਆਉਂਦਾ ਹਨਾ, ਟ੍ਰੈਫਿਕ ਹੁੰਦੀ ਨਹੀਂ, ਜਿਵੇਂ ਮਰਜ਼ੀ ਹੈ ਨਾ ਬੰਦਾ ਦੱਬੀ ਜਾਵੇ ਕੰਮ ਨੂੰ। ਬਾਕੀ ਆਹ ਬਣ ਗਈ ਸਾਡੀ ਰੇਲ ਗੱਡੀ। ਟਰਾਲੀਆਂ ਦੇ ਦੋਹੇ ਟਾਇਰ ਨਾ ਜੋੜੇ ਪਾ ਲਏ ਵੀ ਰੋਡ ਦੇ ਵਿੱਚ ਨਾ ਕਈ ਵਾਰ ਸਿੰਗਲ ਟਰਾਲੀ ਹੁੰਦੀ ਆ, ਦਿੱਕਤ ਦਿੱਕਤ ਆ ਜਾਵੇ ਤਾਂ ਮੰਨ ਲਓ ਵੀ ਦਿੱਕਤ ਨਹੀਂ ਆਊਗੀ।
ਕੱਢਤੇ ਖੁੱਡੇ ਚੋਂ ਬਾਹਰ, ਕੱਢਤੇ ਖੁੱਡੇ ਚੋਂ ਬਾਹਰ।
ਹੈਂ, ਖੁੱਡੇ ਵਾਲੇ ਆ ਗਏ ਬਾਹਰ।
ਹੋਰ ਆਉਣਾ ਹੀ ਪਿਆ ਭਰਾਵਾ।
ਹੈਂ,
ਖੋਲਣਾ ਪੈਂਦਾ ਇਹਨਾਂ ਨੂੰ ਵੀ।
ਉਹ ਮਾਂ ਇੱਥੇ ਹੀ ਖਾ ਲੈਂਦਾ ਰੋਟੀ ਹੁਣ।
ਮੇਰੀ ਗੱਲ ਤਾਂ ਸੁਣੋ,
ਹੋਰ
ਹੂੰ ਹੂੰ
ਛੱਡਣਾ ਪੈਂਦਾ ਇਹਨਾਂ ਨੂੰ ਵੀ ਖੋਲ ਕੇ।
ਸ਼ੇਰ ਪਿੰਜਰੇ ਜਿਹੇ ਹੁੰਦੇ ਆ।
ਆਹ ਦੇ ਲੈ ਮੇਰੇ ਬਰਾਬਰ ਹੀ ਬੈਠਾ, ਕਹਿੰਦਾ ਮੈਂ ਨਹੀਂ ਪੈਣਾ ਹੈਗਾ।
ਸ਼ੇਰ ਪਿੰਜਰੇ 'ਚ ਤਾਲੇ, ਸ਼ੇਰ ਪਿੰਜਰੇ 'ਚ ਤਾਲੇ ਹੁੰਦੇ ਆ।
ਮੈਂ ਕਿਹਾ ਪੈ ਜਾ ਤੂੰ, ਕਹਿੰਦਾ ਨਾ ਮੈਂ ਨਹੀਂ ਪੈਣਾ ਹੈਗਾ।
ਨਹੀਂ, ਸ਼ੇਰ ਦਿਨ ਰਾਤ ਖੜੇ ਰਹਿੰਦੇ ਆ।
ਹੋਰ ਰਾਜੂ ਕਹਿੰਦਾ ਮੈਂ ਨਹੀਂ ਪੈਣਾ ਹੈਗਾ, ਮੈਂ ਤਾਂ ਨਾਲੇ ਰਹਿਣਾ ਤੇਰੇ।
ਇਹ ਤਾਂ ਉਹ ਆ, ਇਹ ਤਾਂ ਬੰਦਾ ਫਿਰ ਵੀ ਹੁਣ ਵਧੀਆ ਬੰਦਾ, ਵਧੀਆ।
ਬੰਦਾ ਘੈਂਟ ਹੈ ਨਾ। ਹੈਂ, ਗਾਂ ਨੂੰ ਦੀ ਪੱਕ ਇਹਦੀ ਪੋਸਟ ਗਾਂ ਨੂੰ ਪੱਕੀ ਕਰਤੀ, ਇਹਨੂੰ ਦੱਸਤਾ
ਆਂਦਾ ਮੈਂ ਤਾਰ ਟੁੱਕਣ ਲੱਗਾ, ਤੁਹਾਨੂੰ ਟੁੱਟ ਗਿਆ। ਦਿਖਾਈ ਦੱਸ,
ਹਾਂ
ਦਿਖਾ ਤਾਂ ਦੇ।
ਵੀ ਐਫੀਡੇਟ ਤੈਨੂੰ ਇੱਥੇ ਦੇ ਦੇਣਾ ਐਤਕੀ ਹੁਣ।
ਹਾਂ, ਇੱਕ ਤਾਂ
ਠੀਕ ਹੈ ਜੀ,
ਬਾਕੀ ਚੱਲੇ ਤੇ ਪਤਾ ਲੱਗੂਗਾ ਅਜੇ।
ਠੀਕ ਹੈ ਜੀ।
ਨਹੀਂ ਚੱਲਣਾ।
ਬਾਈ ਬੱਬੂ ਮਾਨ ਦੀ ਫੋਟੋ ਲੱਗੀ ਹੋਈ ਹੈ ਢਾਬੇ ਤੇ, ਬਹੁਤ ਦੇਰ ਦਾ ਇਹਨਾਂ ਦਾ ਹੀ ਢਾਬਾ ਇਹ।
ਇਹ ਆਇਆ ਤਾਂ ਜੀ ਉਰੇ।
ਚੱਲੀਏ ਫੋਰਮੈਨ ਫਿਰ?
ਕਹਿੰਦਾ ਹੋਰ ਮੈਨੂੰ ਨੀ ਰੋਟੀ ਖਾਣੀ, ਮੈਂ ਕਿਹਾ ਰਹਿਣ ਦੋ।
ਬਾਈ ਇਹ ਕਹਿੰਦਾ ਝੂਟਾ ਲੈਣਾ ਹੈ ਬਾਈ।
ਹਾਂ,
ਹੋਰ ਮਨ ਤਾਂ ਪਊਗਾ ਹੀ ਮੰਗੂ।
ਬਾਈ ਪ੍ਰਗਟ ਕਹਿੰਦਾ ਝੂਟਾ ਲੈਣਾ ਮੈਂ ਚ।
ਗੈਂਗ ਪੂਰਾ ਖਤਰਨਾਕ ਆ, ਸਾਰੇ ਬੰਦੇ ਖਤਰਨਾਕ ਆ। ਕੋਈ ਡੱਬੀਆਂ ਵਾਲੇ, ਪਰਨੇ ਵਾਲਾ, ਕੋਈ ਰੁਮਾਲ ਵਾਲਾ, ਕੋਈ ਗਮਛੇ ਵਾਲਾ, ਕੋਈ ਟੋਪੀ ਵਾਲਾ।
ਇਹ ਲੇਖਕ ਆ, ਆ ਪ੍ਰਗਟ ਲੇਖਕ, ਇੱਧਰ ਮਨੀ
ਕੋਈ ਰੁਮਾਲ ਵਾਲਾ ਜੀ ਵਿੱਚ।
ਮੇਰੇ ਵਰਗਾ ਤਾਂ ਉਹ, ਮੇਰੇ ਵਰਗਾ ਤਾਂ ਚਾਚਾ ਔਰ ਮੈਂ ਇਕੱਠੇ ਹੀ ਆ ਸੀ, ਹਨਾ ਚਾਚੇ?
ਲੌਂਗੀਆ।
ਹੈ ਚਾਚੇ?
ਸਹੀ ਸਹੀ।
ਨਾ ਛੇੜੋ, ਚਾਚੇ ਦਾ ਮਨ ਕੱਚਾ ਕੱਚਾ, ਚਾਚੇ ਦਾ ਮਨ ਕੱਚਾ ਕੱਚਾ ਜਿਹਾ ਹੁੰਦਾ।
ਚਾਚਾ ਠੰਡਾ ਅੱਜ। ਫੋਰਮੈਨ ਕਿਆ ਗੱਲ? ਹਾਂ,
ਕਰੀ ਨੀ ਕਾਰਵਾਈ ਅੱਜ, ਜਾਣ ਕਰਕੇ ਨਹੀਂ ਕਰੀ।
ਅੱਜ ਮੈਨੂੰ ਲੱਗਦਾ ਮੋਟਰ ਸੋ।
ਤਾਇਆ ਵੀ ਦਿਖਾ ਦਈਏ, ਤਾਇਆ ਵੀ ਦਿਖਾ ਦਈਏ।
ਹਾਂ, ਤਾਇਆ ਤਾਂ ਕੱਲ ਨੂੰ ਦਿਖੂਗਾ, ਤਾਇਆ ਤਾਂ ਕੱਲ ਨੂੰ ਦਿਖੂਗਾ, ਹੱਲਾ ਚਾਚਾ ਹੀ ਦਿਖੂਗਾ।
ਦਿਨੇ ਦਿਨੇ ਤਾਇਆ ਦਿਨੇ ਦਿਨੇ ਹੀ ਦਿਖਦਾ, ਤਾਇਆ ਤਾਇਆ ਦਿਨੇ ਦਿਨੇ ਹੀ ਦਿਖਦਾ।
ਹੈਂ, ਉਹਦਾ ਫਿਰ ਤੈਨੂੰ ਪਤਾ ਹੀ ਆ। ਚਲੋ ਖਾ ਕੇ ਰੋਟੀ ਫਿਰ ਕਰਦੇ ਆ ਇੰਜੋਏ। ਆਓ ਜੀ ਬਾਈ, ਰੋਟੀ ਖਾਣ ਤੋਂ ਬਾਅਦ ਪਹੁੰਚ ਗਏ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ। ਇੱਥੇ ਵੀ ਹੈ ਨਾ ਜ਼ਰੂਰ ਨਮਸਕਾਰ ਕਰਕੇ ਜਾਈਦਾ ਬਾਈ, ਆਉਂਦੇ ਜਾਂਦੇ ਆ ਨਾ। ਅੱਜ ਚਲੋ ਵੀ ਰਾਤ ਲੰਘੀ ਹੋਈ ਆ ਨਾ, ਹੱਥੇ ਧੋਤੇ ਨਹੀਂ, ਨਹੀਂ ਤਾਂ ਬਾਈ ਜ਼ਰੂਰ ਅੰਦਰ ਦਰਸ਼ਨ ਕਰਕੇ ਆਉਂਦੇ, ਪਰ ਦਰਸ਼ਨ ਮੇਲਾ ਜਿਹੜਾ ਕਰ ਲਿਆ। ਹਾਂ, ਠੰਡ ਤਾਂ ਨੀ ਲੱਗਦੀ?
ਨਾ ਨਾ, ਜਮਾਂ ਹੀ ਨਹੀਂ, ਜਮਾਂ ਹੀ ਨਹੀਂ ਠੰਡ ਦਾ।
ਹਾਂ,
ਦੇਖ ਹਥਿਆਰ ਪੂਰੇ ਆ।
ਬਸ ਘੰਟੇ ਕੁ ਨੂੰ ਦਿਨ ਚੜ ਜਾਣਾ, ਸਾਢੇ ਪੰਜ ਵੱਜ ਗਏ। ਹੈਂ, ਆਹ ਪਾਰ ਕਰਕੇ ਫਿਰ ਖੜ ਜੂੰਗਾ ਕਿਤੇ ਦੋ ਘੰਟੇ।
ਚਲੋ ਚਲੋ, ਆ ਕਰੀਏ ਪਾਰ। ਦਸ ਕੁ ਵਜੇ ਖੜੇਗੇ, ਗਿਆਰਾਂ ਵਜੇ ਦਿਨ ਚ
ਆਓ ਚਲਾਂਗੇ ਕਰ, ਆਓ ਦੋ ਤਿੰਨ ਘੰਟੇ, ਚਾਰ ਪੰਜ ਘੰਟੇ ਲਾ ਲੈਂਦੇ ਆ, ਹਨਾ।
ਲਾ ਲਈਏ।
ਠੀਕ ਚੱਲਦਾ ਟਰੈਕਟਰ?
ਹਾਂ, ਐਨ ਵਧੀਆ।
ਝੋਲਾ ਝੁੱਲਾ ਦਾ ਮਾਰਦਾ ਤਾਂ ਉਹ ਤਾਂ ਝੋਲਾ ਝੂਲਾ ਤਾਂ ਨਹੀਂ ਮਾਰਦਾ? ਆਹੋ, ਇਹਦੇ ਨਾਲ ਡਬਲ ਵਜਨ ਦਾ ਪਹਿਲਾਂ ਢੋਣਾ ਤੂੰ ਇੱਥੇ। ਰਾਜੂ, ਆਹ ਮੁੰਡਾ ਠੰਡ ਜ਼ਿਆਦੇ ਮੰਨਦਾ ਹੈਂ,
ਹਵਾ ਲੱਗਦੀ ਬਾਈ ਉੱਤੇ ਬੈਠੇ ਨੂੰ ਫਿਰ।
ਹਵਾ ਲੱਗਦੀ ਆ। ਚਲੋ ਬਈ, ਚਲੋ ਚਲੋ ਚਲੋ, ਖੜੋ ਨਾ ਫਿਰ ਹੁਣ, ਜੇ ਖੜ ਕੇ ਫਿਰ ਠੰਡੇ ਪੈ ਜਾਣਾ ਕੰਮ। ਚਲੋ ਠੀਕ ਆ ਬਾਈ, ਅੱਜ ਦੀ ਵੀਡੀਓ ਜਿਹੜੀ ਆ ਨਾ ਆਪਾਂ ਬਾਬਾ ਜੀ ਦੇ ਐ ਦਰਬਾਰ ਤੇ ਐਂਡ ਕਰਦੇ ਆ। ਬਾਕੀ ਪਰਮਾਤਮਾ ਨਾ ਵਧੀਆ ਰੱਖੇ ਸਭ ਦੀ ਯਾਤਰਾ, ਕੰਬਾਈਨਾਂ ਵਾਲੇ ਭਰਾਵਾਂ ਦੀ, ਮੇਰੀ ਦੀ, ਸਾਰਿਆਂ ਦੀਆਂ ਮਨੋਕਾਮਨਾ ਜਿਹੜੀਆਂ ਨਾ ਪੂਰੀਆਂ ਹੋਣ। ਬਾਬਾ ਜੀ ਦੇ ਮੂਹਰੇ ਹੀ ਅਰਦਾਸ ਕਰਕੇ ਚੱਲੇ ਆ ਬਾਈ ਵੀ ਸਾਰੇ ਮੇਰੇ ਹਨਾ ਕੰਬਾਈਨਾਂ ਵਾਲੇ ਭਰਾ ਜਿਵੇਂ ਰੀਪਰ ਲੈ ਕੇ ਜਾ ਰਹੇ ਆ, ਬਹੁਤ ਬਾਈ ਮਿਹਨਤ ਕਰਕੇ ਪਹੁੰਚ ਹੁੰਦਾ ਹਨਾ। ਆਹ ਦੇਖ ਲਓ ਤੁਹਾਡੇ ਸਾਹਮਣੇ ਸਾਰੀ ਰਾਤ ਹੈ ਨਾ ਵੀ ਜਾਗਦਿਆਂ ਦੀ ਉਹ ਲੰਘ ਗਈ। ਹੁਣ ਫੋਰਮੈਨ ਕਹਿੰਦਾ ਵੀ ਦੋ ਤਿੰਨ ਘੰਟੇ, ਦੋ ਗਿਆਰਾਂ ਕੁ ਵਜੇ ਖੜਾਂਗੇ ਕਿਤੇ। ਮੈਂ ਕਿਹਾ ਚਲੋ ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ, ਜਦ ਤੱਕ ਰੱਬ ਰਾਖਾ, ਧੰਨਵਾਦ, thank you, Sat Sri Akal.